ਇਹਨਾਂ ਬਿਮਾਰੀਆਂ ਦਾ ਕਾਰਨ ਅਸੀਂ ਡਿਪਾਰਟਮੈਂਟ ਨੂੰ ਮੰਨੀਏ?
ਕਿ ਜੇ ਤੁਹਾਡੇ 'ਚ ਇਨਸਾਨੀਅਤ ਹੈ ਤਾਂ ਆਪ ਵੀ ਉਹੀ ਖਾਓ ਜੋ ਤੁਸੀਂ ਦੂਜਿਆਂ ਨੂੰ ਖਵਾਉਂਦੇ ਹੋ।
ਬਿਲਕੁਲ। ਪੰਜਾਬ ਦਾ ਕਿਹੜਾ ਮੁੱਦਾ ਤੁਹਾਨੂੰ ਸਭ ਤੋਂ ਜ਼ਿਆਦਾ ਤੰਗ ਕਰਦਾ?
ਕਿ ਜਿਹੜੇ ਸਟੇਟ ਹੈੱਡ ਹੈਗੇ ਨੇ, ਡਿਸਟ੍ਰਿਕਟ ਹੈੱਡ ਹੈਗੇ ਆ, ਬਲਾਕ ਹੈੱਡ ਹੈਗੇ ਆ, ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਪਏਗੀ, ਜਿਹੜੀ ਕਿ ਉਹ ਜ਼ਿੰਮੇਵਾਰੀ ਅੱਜ ਦੀ ਡੇਟ 'ਚ ਹੈ ਨਹੀਂ।
ਤੇ ਮਿਲਾਵਟ ਤਾਂ ਸ਼ਰਾਬ ਵਿੱਚ ਵੀ ਹੋਈ ਜਾਂਦੀ ਹੈ।
ਠੀਕ ਹੈ, ਨਸ਼ਾ ਕਾਹਦੇ ਨਾਲ ਮੁਕਤ ਕਰ ਲੈਣਾ ਆਪਾਂ? ਜੇ ਤੁਹਾਡਾ ਡੀ ਐਸ ਪੀ ਫੜਿਆ ਗਿਆ ਤਾਂ ਇੱਕ ਇਕੱਲਾ ਇੱਕ ਡੀ ਐਸ ਪੀ ਥੋੜ੍ਹੀ ਫੜੇਗਾ, ਪਤਾ ਨਹੀਂ ਕਿੰਨੇ ਕੁ ਫੜੇਗੇ ਇੱਦਾਂ।
ਤੇ ਇਹ ਮੌਤਾਂ ਦਾ ਕਾਰਨ ਤੁਸੀਂ ਕੀ ਮੰਨਦੇ ਹੋ? ਮਤਲਬ ਸ਼ਰਾਬ ਵਿੱਚ ਕਿਹੜੀ ਇੱਦਾਂ ਦੀ ਡੇਂਜਰਸ ਚੀਜ਼?
ਜਿਹੜੀ ਜਿਹੜੀਆਂ ਹੁਣ ਹੋਈਆਂ ਨੇ ਮਜੀਠਾ 'ਚ, ਉਹ ਤਾਂ ਬੇਸਿਕਲੀ ਸ਼ਰਾਬ ਨਹੀਂ ਸੀਗੀ ਨਾ, ਉਹ ਸੀਗੀ ਮੈਥਾਨੋਲ।
ਹੂੰ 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 ਦੋ ਹਜ਼ਾਰ ਸੋਲਾਂ ਤੋਂ ਦੋ ਹਜ਼ਾਰ ਚੌਵੀ ਤੱਕ ਸਾਢੇ ਸੱਤ ਸੌ ਤੋਂ ਉੱਪਰ ਮੌਤਾਂ ਹੋਈਆਂ ਨੇ।
ਦੋ ਆ ਵੱਖਰੀਆਂ ਵੱਖਰੀਆਂ ਇੱਕ ਗਿਣਤੀ ਕਰਦੇ ਹਾਂ, ਜਿਵੇਂ ਦੋ ਹਜ਼ਾਰ ਵੀਹ 'ਚ ਇੱਕ ਸੌ ਇੱਕੀ ਮੌਤਾਂ ਇਕੱਠੀਆਂ ਹੋ ਗਈਆਂ ਸੀਗੀਆਂ।
ਹੂੰ ਹੂੰ
ਹੁਣ ਕੈਮੀਕਲ ਕਿੰਨੇ ਕੁ ਪਾਏ ਆ ਇਹਦੇ ਬਾਰੇ ਕਹਿਣਾ ਬਹੁਤ ਮੁਸ਼ਕਲ ਹੋ ਜਾਂਦਾ। ਇਹ ਤਾਂ ਜਦੋਂ ਤੁਸੀਂ ਐਗਜ਼ਾਮਨ ਕਰੋਗੇ ਜਾਂ ਤੁਹਾਡੇ ਕੋਲ ਟੂਲ ਕਿੱਟ ਹੋਏਗੀ, ਜਿਹੜੀ ਕਿ ਸਰਕਾਰ ਨੂੰ ਚਾਹੀਦਾ ਕਿ ਸਰਕਾਰ ਸੈਂਪਲਿੰਗ ਬਹੁਤ ਜ਼ਿਆਦਾ ਵਧਾਵੇ।
ਸਾਡੇ ਕੋਲ ਘਰੇ ਦੁੱਧ ਆਇਆ, ਉਹਦੀ ਅਸੀਂ ਜੇ ਕੁਆਲਿਟੀ ਚੈੱਕ ਕਰਨੀ ਹੋਵੇ ਕਿਵੇਂ ਕਰ ਸਕਦੇ ਹਾਂ?
ਉਹ ਨਾਰਮਲੀ ਕਹਿੰਦੇ ਹੁੰਦੇ ਆ ਕਿ ਦੁੱਧ ਦੇ ਵਿੱਚ ਤੁਸੀਂ ਉਂਗਲ ਪਾਓ ਨਾ ਵਿੱਚ, ਜਿਹੜਾ ਅਸਲੀ ਦੁੱਧ ਹੋਊਗਾ, ਜਿਹੜਾ ਪਿਓਰ ਜਿਹਾ ਦੁੱਧ ਹੋਊਗਾ, ਉਹ ਖਿਲਰੇਗਾ ਨਹੀਂ।
ਹੂੰ
ਹਾਂ,
ਹੁਣ ਜਦੋਂ ਆਪਾਂ ਆਪਣੀ ਜ਼ਿੰਮੇਵਾਰੀ ਖੁਦ ਚੱਕਣੀ ਆ ਤੇ ਉਹਦੇ ਲਈ ਅਸੀਂ ਕੀ ਕਰੀਏ ਹੁਣ?
ਕਮਰਿਆਂ 'ਚ ਬੈਠਣ ਦੀ ਥੋੜ੍ਹੀ ਤਨਖਾਹ ਮਿਲਦੀ ਹੈ, ਲੋਕਾਂ ਨੂੰ ਜਾਗਰੂਕ ਕਰਨ ਦੀ ਤਨਖਾਹ ਮਿਲਦੀ ਹੈ। ਜੇ ਕਿਤੇ ਗਲਤੀ ਹੋ ਰਹੀ ਹੈ ਤਾਂ ਗਲਤੀ ਨੂੰ ਸੁਧਾਰਨ ਦੀ ਤਨਖਾਹ ਮਿਲਦੀ ਹੈ। ਇਹ ਇਹ ਇਸ ਕਰਕੇ ਸਭ ਤੋਂ ਪਹਿਲਾਂ ਤਾਂ ਡਿਪਾਰਟਮੈਂਟ ਹੀ ਜ਼ਿੰਮੇਵਾਰ ਹੈ।
ਕਰੇਜ਼ ਆ ਕਿ ਹਨਾ ਗਵਰਨਮੈਂਟ ਜੌਬ ਕਰੀਏ, ਭਾਵੇਂ ਕਹਿੰਦੇ ਪੜ੍ਹ ਲਿਖ ਕੇ ਭਾਵੇਂ ਚਪੜਾਸੀ ਜੌਬ ਤੇ ਲੱਗ ਜਾਓ, ਉਹ ਅੱਗੇ ਅੱਗੇ ਇੰਕਰੀਮੈਂਟ ਮਿਲ ਜਾਣਾ, ਪਰ ਕਰੋ ਜ਼ਰੂਰ ਕਿਉਂਕਿ ਰਾਜਯੋਗ ਮੰਨਿਆ ਜਾਂਦਾ।
ਅਸੀਂ ਜਦੋਂ ਜੋਬ ਜੁਆਇਨ ਕੀਤੀ ਸੀ, ਜਿਵੇਂ ਮੈਂ ਏਟੀ ਸੈਵਨ 'ਚ ਜੋਬ ਜੁਆਇਨ ਕੀਤੀ ਸੀ, ਸੋ ਉਦੋਂ ਸਾਨੂੰ ਇਹ ਹੁੰਦਾ ਸੀਗਾ ਕਿ ਅਸੀਂ ਵੱਡੇ ਅਫਸਰ ਬਣ ਗਏ ਅਤੇ ਅਸੀਂ ਕੀ ਕਰ ਸਕਦੇ ਹਾਂ। ਅਸੀਂ ਇਹ ਨਹੀਂ ਸੋਚਿਆ ਸੀ ਅਸੀਂ ਕੀ ਕਮਾ ਸਕਦੇ ਹਾਂ।
ਜੇ ਸਰਕਾਰੀ ਵੈਕਸੀਨ ਲਵਾਉਂਦੇ ਆ ਨਾ, ਜਦੋਂ ਪ੍ਰਾਈਵੇਟ ਕੋਲ ਜਾਈਏ ਉਹ ਕਹਿਣਗੇ ਕਿ ਸਰਕਾਰ ਕੋਲ ਓਨੀਆਂ ਨਹੀਂ ਹੁੰਦੀਆਂ, ਪ੍ਰਾਈਵੇਟ ਕੋਲ ਮਹਿੰਗੀਆਂ ਤੇ ਵਧੀਆ।
ਇਹ ਜਿੰਨੀਆਂ ਵੀ ਵੈਕਸੀਨਸ ਆਉਂਦੀਆਂ ਨੇ, ਇਹ ਵੈਕਸੀਨਸ ਇਹ ਨਹੀਂ ਹੈਗਾ ਕਿ ਪ੍ਰਾਈਵੇਟ ਵਾਲੇ ਜਿਹੜੇ ਹੈਗੇ ਨੇ ਉਹ ਵੱਖਰੀਆਂ ਬਣਾਉਂਦੇ ਨੇ ਅਤੇ ਸਰਕਾਰ ਵਾਲੇ ਵੱਖਰੇ। ਇਹਨਾਂ ਦੀ ਬਣਾਉਣ ਵਾਲੀ ਮੈਨੂਫੈਕਚਰਿੰਗ ਫੈਕਟਰੀ ਇੱਕ ਹੀ ਹੈ।
ਹੂੰ
ਨੰਬਰ ਟੂ ਥ੍ਰੀ ਕਿ ਇਹਨਾਂ ਨੂੰ ਨਾ ਬਹੁਤ ਸਾਰੀਆਂ ਵੈਕਸੀਨ ਹੈਗੀਆਂ ਨੇ ਜਿਹੜੇ ਬਹੁਤ ਟੈਂਪਰੇਚਰ ਮੇਨਟੇਨ ਕਰਕੇ ਰੱਖਣਾ ਪੈਂਦਾ ਹੈ।
ਮਿਲਾਵਟ ਸਬਜ਼ੀਆਂ 'ਚ ਵੀ ਆ, ਸਬਜ਼ੀਆਂ ਨੂੰ ਰੰਗ ਚੜਾ ਰਹੇ ਆ, ਫਰੂਟਸ ਨੂੰ ਰੰਗ ਚੜਾ ਰਹੇ ਆ, ਮਤਲਬ ਕੋਈ ਵੀ ਚੀਜ਼ ਤੁਸੀਂ ਦੇਖ ਲਓ, ਹਰ ਚੀਜ਼ 'ਚ ਮਿਲਾਵਟ ਆ।
ਹੂੰ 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 ਬਿਲਕੁਲ
ਕਿਹੜੀ ਕਿਹੜੀ ਚੀਜ਼ ਅਸੀਂ ਘਰੇ ਉਗਾ ਲਾਂਗੇ, ਤੁਸੀਂ ਕੀ ਕੀ ਕਰ ਲਓਗੇ, ਹੈ ਨਾ? ਤੁਸੀਂ ਆਟਾ ਲੈ ਲਓ, ਆਟਾ ਆਟਾ ਵੀ ਉਹ ਮੈਦਾ ਜਿਹਾ ਹੀ ਲੱਗਦਾ ਉਹ ਵੀ, ਹੈ ਨਾ?
ਸੇਮ ਉਹੀ ਮੈਦਾ ਚਾਕ ਮਿਲਾਇਆ ਹੁੰਦਾ ਵਿੱਚ।
ਮਤਲਬ ਹਾਂ, ਮਤਲਬ ਤੁਸੀਂ ਕਿਹੜੀ ਕਿਹੜੀ ਚੀਜ਼ ਤੋਂ ਬਚ ਜਾਓਗੇ?
ਹਾਂ
ਮੇਨ ਸਵਾਲ ਇਹੀ ਆ ਕਿ ਇਹਨਾਂ ਬਿਮਾਰੀਆਂ ਦਾ ਕਾਰਨ ਅਸੀਂ ਡਿਪਾਰਟਮੈਂਟ ਨੂੰ ਮੰਨੀਏ, ਜੋ ਅੱਜ ਸਾਨੂੰ ਯੰਗਸਟਰਸ ਨੂੰ, ਕਿਉਂਕਿ ਅਸੀਂ ਜ਼ਿਆਦਾਤਰ ਨਾ ਆਪਣੇ ਪੁਰਾਣਿਆਂ ਤੋਂ ਸੁਣਦੇ ਹੁੰਦੇ ਹਾਂ, ਤੁਹਾਡੀ ਉਮਰ ਦੇ ਵਿੱਚ ਤਾਂ ਅਸੀਂ ਐਵੇਂ ਸੀਗੇ, ਹੈ ਨਾ, ਤੁਹਾਡਾ ਹੁਣ ਹੀ ਆਹ ਹਾਲ ਹੋ ਗਿਆ, ਉਹਦੇ ਪਿੱਛੇ ਕਾਰਨ ਕੀ ਆ?
<laughs> ਹਾਂ, ਉਹਦਾ ਕਾਰਨ ਫਿਰ ਮੈਮ ਇਹੀ ਹੈ ਨਾ ਕਿ ਐਕਚੁਅਲੀ ਜਿਹੜੀ ਸੈਲਫ ਰਿਸਪੋਂਸੀਬਿਲਟੀ ਉਹ ਆਪਾਂ ਗਵਾਈ ਬੈਠੇ ਹਾਂ। ਜਿਹੜਾ ਮੈਂ ਪਹਿਲਾਂ ਇੱਕ ਵਰਡ ਯੂਜ਼ ਕੀਤਾ, ਜਿੱਦਣ ਅਸੀਂ ਰੈਲੀ ਕੱਢੀ ਨਾ, ਮੇਰੇ ਵੱਲੋਂ ਕਾਫੀ ਸਾਰੇ ਸਲੋਗਨਸ ਸੀਗੇ ਜਿਹੜੇ ਲਿਖੇ ਹੋਏ, ਦੋ ਤਿੰਨ ਸਲੋਗਨਸ ਬੜੇ ਕੈਚੀ ਸੀਗੇ।
ਹੂੰ
ਉਹ ਇੱਕ ਇਹ ਸੀਗਾ ਕਿ ਜੇ ਤੁਹਾਡੇ 'ਚ ਇਨਸਾਨੀਅਤ ਹੈ ਤਾਂ ਆਪ ਵੀ ਉਹੀ ਖਾਓ ਜੋ ਤੁਸੀਂ ਦੂਜਿਆਂ ਨੂੰ ਖਵਾਉਂਦੇ ਹੋ।
ਬਿਲਕੁਲ।
ਦੂਸਰਾ ਉਹਦੇ 'ਚ ਸੀਗਾ ਕਿ ਘੱਟ ਖਾਓ, ਗੁਣਵੱਤਾ ਵਾਲਾ ਖਾਓ।
ਤੀਸਰਾ ਉਹਦੇ 'ਚ ਹੋਰ ਵੀ ਇਸ ਤਰ੍ਹਾਂ ਸੀਗਾ ਕਿ ਇਹ ਇਹ ਮਿਲਾਵਟ ਜਿਹੜੀ ਹੈਗੀ ਹੈ, ਇਹ ਬੇਸਿਕਲੀ ਸਿਰਫ ਮਿਲਾਵਟ ਤੱਕ ਸੀਮਤ ਨਹੀਂ ਹੈ, ਇਹ ਤਾਂ ਤੁਸੀਂ ਕਾਤਲ ਹੋ। ਇੱਕ ਇੱਕ ਇਹ ਹੈਗਾ ਕਿ ਜਿਹੜਾ ਬੰਦਾ ਚਲੋ ਥੋੜ੍ਹਾ ਵੱਡਾ ਹੋ ਗਿਆ, ਉਹਦੀ ਤਾਂ ਆਪਾਂ ਮੰਨ ਲੈਂਦੇ ਹਾਂ, ਇੱਕ ਤੁਸੀਂ ਉਸ ਬੰਦੇ ਦੇ ਵੀ ਕਾਤਲ ਹੋ ਜਿਹੜਾ ਅਜੇ ਮਾਂ ਦੇ ਪੇਟ 'ਚ ਹੈ।
ਡੈਫੀਨਿਟਲੀ। ਹੂੰ।
ਅਤੇ ਇਸ ਤੋਂ ਇਸ ਤੋਂ ਵੱਡਾ ਫਿਰ ਬੇਈਮਾਨੀ ਕੀ ਹੋ ਸਕਦੀ? ਪਰ ਇਹ ਕਰ ਕੌਣ ਰਹੇ ਨੇ? ਕਿਉਂਕਿ ਇਕੱਲਾ ਇੱਕ ਬੰਦਾ ਤਾਂ ਕਰ ਹੀ ਨਹੀਂ ਰਿਹਾ, ਜਿਹੜਾ ਇਕੱਲਾ ਪਨੀਰ ਬਣਾ ਰਿਹਾ ਜਾਂ ਖੋਆ ਬਣਾ ਰਿਹਾ ਜਾਂ ਮਠਿਆਈ ਬਣਾ ਰਿਹਾ, ਉਹ ਉਹ ਦੁੱਧ ਕਿਸੇ ਕੋਲੋਂ ਲੈ ਰਿਹਾ ਅਤੇ ਦੁੱਧ ਵਾਲਾ ਦੁੱਧ ਉਹਨੂੰ ਦੂਜਾ ਮਿਲਾ ਕੇ ਦੇ ਰਿਹਾ, ਫਿਰ ਉਹ ਉਹ ਕੀ ਕੀ ਕਰੇ ਉਹ?
ਇੱਕ ਨਾਰਮਲ ਜਿਹਾ ਕੋਈ ਟਿਪ ਜੇ ਤੁਸੀਂ ਦੇਣਾ ਚਾਹੋ ਕਿ ਜਿੱਦਾਂ ਸਾਡੇ ਕੋਲ ਘਰੇ ਦੁੱਧ ਆਇਆ, ਉਹਦੀ ਅਸੀਂ ਜੇ ਕੁਆਲਿਟੀ ਚੈੱਕ ਕਰਨੀ ਹੋਵੇ, ਕਿਵੇਂ ਕਰ ਸਕਦੇ ਹਾਂ?
ਉਹ ਨਾਰਮਲੀ ਕਹਿੰਦੇ ਹੁੰਦੇ ਆ ਕਿ ਦੁੱਧ ਦੇ ਵਿੱਚ ਤੁਸੀਂ ਉਂਗਲ ਪਾਓ ਨਾ ਵਿੱਚ, ਜਿਹੜਾ ਅਸਲੀ ਦੁੱਧ ਹੋਊਗਾ, ਜਿਹੜਾ ਪਿਓਰ ਜਿਹਾ ਦੁੱਧ ਹੋਊਗਾ, ਉਹ ਖਿਲਰੇਗਾ ਨਹੀਂ।
ਹੂੰ।
ਜੇ ਤੁਸੀਂ ਪਾਣੀ ਪਾਓਗੇ ਤਾਂ ਉਹਨੂੰ ਥੋੜ੍ਹਾ ਡਰੋਪ ਦਾ ਪਾਓ ਤਾਂ ਉਹ ਖਿਲਰ ਜਾਂਦਾ ਉਹਦੇ।
ਓਕੇ। ਓਕੇ।
ਸਭ ਤੋਂ ਸੌਖਾ ਸਭ ਤੋਂ ਸੌਖਾ ਉਹ ਤਾਂ ਹੀ ਤੁਸੀਂ ਸ਼ਾਇਦ ਜ਼ਿਆਦਾ ਸਮਾਂ ਸ਼ਹਿਰ 'ਚ ਕੱਢਿਆ ਹੋਣਾ ਅਤੇ ਪਿੰਡ 'ਚ ਤਾਂ ਉਹ ਲੇਡੀਜ਼ ਮਾੜਾ ਜਿਹਾ ਦੁੱਧ ਪਾ ਇੱਦਾਂ ਕਰਕੇ ਹੱਥ ਪਾ ਕੇ ਇੱਦਾਂ ਹੀ ਦੱਸ ਦਿੰਦੀਆਂ ਸੀ।
ਹੂੰ।
ਹੁਣ ਵੀ ਅਸੀਂ ਇਹੀ ਕਹਿੰਦੇ ਹੁੰਦੇ ਹਾਂ ਕਿ ਤੁਸੀਂ ਦੁੱਧ ਨੂੰ ਨਾ ਥੋੜ੍ਹਾ ਜਿਹਾ ਉਂਗਲ ਪਾਓ ਵਿੱਚ, ਅਤੇ ਜੇ ਤਾਂ ਉਹ ਥੱਲੇ ਡਰੋਪ ਡਿੱਗਿਆ ਅਤੇ ਉਹ ਇਕੱਠਾ ਜਿਹਾ ਰਹਿੰਦਾ, ਇਹਦਾ ਮਤਲਬ ਉਹ ਦੁੱਧ ਠੀਕ ਹੈ।
ਹੂੰ।
ਅਤੇ ਜੇ ਉਹ ਖਿਲਰ ਗਿਆ ਤਾਂ ਇਹਦਾ ਮਤਲਬ ਪਾਣੀ ਤਾਂ ਪਹਿਲਾ ਪਾਰਟ ਆ ਉਹਦੇ 'ਚ। ਹੁਣ ਕੈਮੀਕਲ ਕਿੰਨੇ ਕੁ ਪਾਏ ਆ, ਇਹਦੇ ਬਾਰੇ ਕਹਿਣਾ ਬਹੁਤ ਮੁਸ਼ਕਲ ਹੋ ਜਾਂਦਾ। ਇਹ ਤਾਂ ਜੋ ਤੁਸੀਂ ਐਗਜ਼ਾਮਨ ਕਰੋਗੇ ਜਾਂ ਤੁਹਾਡੇ ਕੋਲ ਟੂਲ ਕਿੱਟ ਹੋਏਗੀ, ਜਿਹੜੀ ਕਿ ਸਰਕਾਰ ਨੂੰ ਚਾਹੀਦਾ ਕਿ ਸਰਕਾਰ ਸੈਂਪਲਿੰਗ ਬਹੁਤ ਜ਼ਿਆਦਾ ਵਧਾਵੇ। ਸਭ ਤੋਂ ਜ਼ਿਆਦਾ ਫਸਟ ਪਾਰਟ ਹੈ। ਫਸਟ ਪਾਰਟ ਹੁੰਦਾ ਰਜਿਸਟ੍ਰੇਸ਼ਨ, ਦੂਸਰਾ ਹੈਗਾ ਕਿ ਇੰਟਰਵੈਂਸ਼ਨ ਆਪਾਂ ਵਰਡ ਯੂਜ਼ ਕਰਦੇ ਹਾਂ, ਸੈਂਪਲਿੰਗ ਵਧਾਵੇ। ਤੀਸਰਾ ਹੈਗਾ ਕਿ ਸਾਡਾ ਡਿਪਾਰਟਮੈਂਟ ਜਿਹੜਾ ਹੈਗਾ ਹੈਲਥ ਡਿਪਾਰਟਮੈਂਟ, ਉਹ ਪ੍ਰੋਐਕਟਿਵ ਹੋ ਕੇ ਲੋਕਾਂ ਨੂੰ ਗੱਲਾਂ ਗੱਲ ਕਰਨ ਦੀ ਕੋਸ਼ਿਸ਼ ਕਰੇ। ਆਪਣੇ ਲੋਕ ਆਪਾਂ ਨਾ ਡਰੀ ਜਾਂਦੇ ਹਾਂ ਉੱਦਾਂ ਹੀ। ਮੈਂ ਦੇਖੋ ਤੇਤੀ ਸਾਲ ਨੌਕਰੀ ਕੀਤੀ ਹੈ ਮੈਂਨੇ, ਤਾਂ ਜੋ ਮੈਂ ਅੱਜ ਤੁਹਾਡੇ ਸਾਹਮਣੇ ਬੋਲਿਆ, ਇਹ ਅੱਜ ਤੋਂ ਤੇਤੀ ਸਾਲ ਪੈਂਤੀ ਸਾਲ ਪਹਿਲਾਂ ਵੀ ਮੈਂਨੇ ਮੈਂ ਇਹੀ ਬੋਲਦਾ ਸੀਗਾ, ਕਿਉਂਕਿ ਮੈਂ ਇਹ ਕਹਿ ਰਿਹਾ ਸੀਗਾ ਕਿ ਮੈਂ ਕੋਈ ਸਰਕਾਰ ਦੇ ਵਿਰੁੱਧ ਥੋੜ੍ਹੀ ਬੋਲ ਰਿਹਾ, ਮੈਂ ਸਰਕਾਰ ਨੂੰ ਕੁਛ ਵੀ ਨਹੀਂ ਕਹਿ ਰਿਹਾ।
ਹੂੰ। ਹੂੰ।
ਮੈਂ ਤਾਂ ਸਿਰਫ ਇਹ ਦੇਖ ਰਿਹਾ ਵੀ ਜੇ ਮੇਰੇ ਇਲਾਕੇ ਦੇ ਵਿੱਚ ਕੋਈ ਟੱਟੀਆਂ ਉਲਟੀਆਂ ਦੇ ਬਹੁਤ ਜ਼ਿਆਦਾ ਕੇਸ ਹੋ ਗਏ, ਪੀਲੀਏ ਦੇ ਬਹੁਤ ਜ਼ਿਆਦਾ ਕੇਸ ਹੋ ਗਏ ਜਾਂ ਕਿਸੇ ਹੋਰ ਬਿਮਾਰੀ ਦੇ ਜ਼ਿਆਦਾ ਹੋ ਰਹੇ ਨੇ, ਤੇ ਸਰਕਾਰ ਨੂੰ ਮੈਨੂੰ ਦੱਸਣ 'ਚ ਕੀ ਹਰਜ ਹੈ?
ਹੂੰ।
ਉਹ ਡਾਕਟਰ ਸਾਹਿਬ ਚੁੱਪ ਕਰ ਜਾਓ ਜੀ, ਬਸ ਜੀ ਬਸ। ਆਹ ਆਹ ਜਿਹੜੀ ਸਟੋਰੀ ਹੈ ਨਾ, ਜਦੋਂ ਜਾਂ ਛੱਡੋ ਪਰੋਂ ਜੀ ਮੈਂ ਕੀ ਲੈਣਾ, ਇਹ ਆਦਤ ਬਹੁਤ ਮਾੜੀ ਹੈ।
ਹੂੰ।
ਮੇਰੇ ਵੱਲੋਂ ਨਾ ਰਿਪੀਟਡਲੀ ਇੱਕ ਵਰਡ ਲਿਖਿਆ ਜਾਂਦਾ ਹੁੰਦਾ ਕਿ ਇਹ ਜਿਹੜੀ ਆਦਤ ਹੈਗੀ ਨਾ, ਛੱਡੋ ਯਾਰ ਮੈਂ ਕੀ ਲੈਣਾ, ਬਟ ਪਾਰਟੀਸਪੇਟ, ਅੱਗੇ ਲਿਖਿਆ ਹੁੰਦਾ ਬਟ ਪਾਰਟੀਸਪੇਟ, ਹਿੱਸੇਦਾਰ ਬਣੋ ਤੁਸੀਂ।
ਹੂੰ।
ਕਿਉਂ ਭੱਜਦੇ ਪਏ? ਕੁਛ ਨਹੀਂ ਹੋਣ ਲੱਗਾ। ਮੈਂ ਦੇਖੋ ਤੁਹਾਡੇ ਸਾਹਮਣੇ ਐਗਜ਼ਾਮਪਲ ਬੈਠਾ, ਮੇ ਮੇਰੀ ਕਦੀ ਕੋਈ ਇੰਕਰੀਮੈਂਟ ਨਹੀਂ ਰੁਕੀ, ਮੈਨੂੰ ਕਦੀ ਕੋਈ ਚਾਰਜ ਸ਼ੀਟ ਨਹੀਂ ਇਸ਼ੂ ਹੋਈ। ਜਿੰਨੇ ਨੋਰਮ ਗੌਰਮੈਂਟ ਦੇ ਬਣੇ ਸੀ ਮੈਂਨੇ ਤਕਰੀਬਨ ਸਾਰੇ ਤੋੜੇ। ਹੌਸਪੀਟਲ ਜਿਹੜੇ ਹੈਗੇ ਆ ਉਹ ਮੈਂ ਲੋਕਾਂ ਕੋਲੋਂ ਡੋਨੇਸ਼ਨ ਲੈ ਕੇ ਚਲਾਏ। ਕਹਿੰਦੇ ਤੂੰ ਡੋਨੇਸ਼ਨ ਕਿਵੇਂ ਲੈ ਸਕਦਾ ਸਰਕਾਰੀ? ਮੈਂ ਕਿਹਾ ਮੈਂ ਕਿਹੜਾ ਆਪਣੇ ਘਰ ਲੈ ਚੱਲਿਆ। ਹਾਂ, ਫਿਰ ਤੁਹਾਨੂੰ ਤੁਹਾਨੂੰ ਪਿਓਰ ਤਾਂ ਹੋਣਾ ਪਊਗਾ ਉੱਥੇ।
ਬਿਲਕੁਲ।
ਜੇ ਤੁਸੀਂ ਘਰ ਲੈ ਕੇ ਜਾਂਦੇ ਹੋ ਤਾਂ ਫਿਰ ਤਾਂ ਤੁਸੀਂ ਫੜੇ ਹੀ ਜਾਣਾ, ਠੀਕ ਹੈ।
ਹੂੰ।
ਤੁਸੀਂ ਡਬਲ ਕੰਮ ਨਹੀਂ ਕਰ ਸਕਦੇ, ਮਤਲਬ ਬਾਹਰ ਪਬਲਿਕ 'ਚ ਮੂੰਹ ਕੁਛ ਹੋਰ ਅਤੇ ਅੰਦਰੋਂ ਕੁਛ ਹੋਰ। ਜੇ ਤੁਸੀਂ ਸਾਫ਼ ਹੈਗੇ ਆ ਤਾਂ ਤੁਹਾਨੂੰ ਕੋਈ ਕੁਛ ਨਹੀਂ ਕਹਿੰਦਾ। ਅਸੀਂ ਕਈ ਸਾਰੇ ਡਿਸਟ੍ਰਿਕਟ ਮੋਹਾਲੀ ਦੇ ਤਕਰੀਬਨ ਤਕਰੀਬਨ ਇੱਕ ਸਿਵਲ ਹੌਸਪੀਟਲ ਮੇਰੀ ਪੋਸਟਿੰਗ ਨਹੀਂ ਰਹੀ, ਉਸ ਤੋਂ ਛੱਡ ਕੇ ਜਿੰਨੇ ਵੀ ਹੌਸਪੀਟਲ ਆਸੇ ਪਾਸੇ ਹੈਗੇ ਆ, ਛੋਟੇ ਤੋਂ ਵੱਡੇ, ਇਹ ਬਹੁਤੇ ਸਾਰੇ ਤਾਂ ਮੇਰੇ ਹੱਥ ਦੇ ਇੰਪਰੂਵ ਕੀਤੇ ਹੋਏ ਆ।
ਤੇ ਮੈਂ ਆਪਣੀ ਕੋਈ ਜੇਬ ਵਿੱਚ ਥੋੜ੍ਹੀ ਪੈਸੇ ਖਰਚ ਕਰਦਾ ਸੀ, ਮੈਂ ਲੋਕ ਲੋਕਾਂ ਕੋਲ ਲੈ ਕੇ ਖਰਚ ਕਰਦਾ ਸੀ ਉਹਦੇ ਉੱਤੇ। ਤੇ ਕੀ ਕੀ ਸਰਕਾਰ ਤਾਂ ਸਗੋਂ ਖੁਸ਼ ਸੀਗੀ, ਮੈਨੂੰ ਤਾਂ ਸਰਕਾਰ ਨੇ ਕਦੇ ਵੀ ਕੁਛ ਨਹੀਂ ਕਿਹਾ।
ਹੂੰ
ਜਾਂ ਜਿਹੜੀ ਜਿਸ ਤਰ੍ਹਾਂ ਮੈਂ ਕਿਹਾ ਕਿ ਮੰਨ ਲਓ ਤੁਹਾਡੇ ਇਲਾਕੇ 'ਚ ਕੋਈ ਗਲਤ ਗੱਲ ਹੋ ਰਹੀ ਹੈ, ਤੁਸੀਂ ਠੀਕ ਹੈ, ਜੇ ਤਾਂ ਤੁਸੀਂ ਇਮਾਨਦਾਰ ਹੋ ਫਿਰ ਤਾਂ ਤੁਹਾਡੇ 'ਤੇ ਕੋਈ ਐਕਸ਼ਨ ਨਹੀਂ ਆਏਗਾ, ਪਰ ਜੇ ਤੁਸੀਂ ਅੱਧਾ ਕੁ ਇਮਾਨਦਾਰੀ ਅਤੇ ਅੱਧੀ ਇੱਕ ਅੱਧਾ ਕੁ ਸੱਚ ਅੱਧਾ ਝੂਠ, ਉਹ ਤਾਂ ਕਹਿੰਦੇ ਜਿਹੜਾ ਅੱਧੇ ਸੱਚ ਨਾਲੋਂ ਤਾਂ ਝੂਠ ਜ਼ਿਆਦਾ ਚੰਗਾ ਹੁੰਦਾ ਸਗੋਂ। ਤਾਂ ਇਸੇ ਕਰਕੇ ਨਾ ਇਹ ਬਹੁਤ ਸਾਰੇ ਲੋਕ ਕੀ ਕਰਦੇ ਆ, ਉਹ ਇੱਕ ਕੰਮ ਤਾਂ ਕਰ ਲਿਆ, ਫਿਰ ਉਹ ਕੰਮ ਦਾ ਵਿੱਚੋਂ ਫਿਰ ਜੂਸ ਕੱਢਦੇ ਰਹਿੰਦੇ ਆ।
ਹੂੰ
ਇਹ ਇਹ ਜਿਹੜੀ ਜਿੰਨੀ ਦੇਰ ਤੱਕ ਤੁਸੀਂ ਇਹ ਆਦਤ ਨਹੀਂ ਨਾ ਛੱਡਦੇ, ਕਿਉਂਕਿ ਜਿਵੇਂ ਵਰਡ ਯੂਜ਼ ਹੁੰਦਾ ਵੀ one time achievement is an opportunity, excellence is the name of continuity. ਜਾਂ ਤਾਂ ਕਰਨਾ ਹੈ ਤਾਂ ਸਾਰਾ ਸੱਚ ਬੋਲੋ, ਜਾਂ ਫਿਰ ਨਹੀਂ ਕਰਨਾ ਤਾਂ ਫਿਰ ਸਾਰਾ ਝੂਠ ਬੋਲੀ ਜਾਓ, ਫਿਰ ਫੜੀ ਜਾਓ ਤਾਂ ਫੜਾਈ ਜਾਓ, ਹੈ ਨਾ।
ਬਿਲਕੁਲ।
ਅਤੇ ਜੇ ਤੁਸੀਂ ਸੱਚ ਬੋਲਣਾ ਤਾਂ ਅੱਜ ਅੱਜ ਜਿਹੜੀ ਜ਼ਰੂਰਤ ਹੈ, ਜਿੱਥੇ ਅੱਜ ਅਸੀਂ ਖੜ੍ਹੇ ਹਾਂ, ਅੱਜ ਅਸੀਂ ਖੜ੍ਹੇ ਹਾਂ ਕਿ ਜੇ ਅੱਜ ਵੀ ਅਸੀਂ ਸੱਚ ਨਾ ਬੋਲਿਆ ਤਾਂ ਕੱਲ੍ਹ ਸਾਡੇ ਵਾਸਤੇ ਨਹੀਂ ਹੈ।
ਗਵਰਨਮੈਂਟ ਜੌਬ ਦੀ ਗੱਲ ਕਰਦੇ ਹਾਂ, ਗਵਰਨਮੈਂਟ EMPLOYE ਤਾਂ ਤੁਸੀਂ ਰਹੇ ਹੀ ਹੋ। ਯੰਗਸਟਰਸ ਵਿੱਚ ਵੀ, ਚਲੋ ਸਾਡੇ ਪੇਰੈਂਟਸ ਵਿੱਚ ਵੀ ਬੜਾ ਕਰੇਜ਼ ਆ ਕਿ ਹਨਾ ਗਵਰਨਮੈਂਟ ਜੌਬ ਕਰੀਏ, ਭਾਵੇਂ ਕਹਿੰਦੇ ਪੜ੍ਹ ਲਿਖ ਕੇ ਭਾਵੇਂ ਚਪੜਾਸੀ ਜੌਬ ਤੇ ਲੱਗ ਜਾਓ, ਉਹ ਅੱਗੇ ਅੱਗੇ ਇੰਕਰੀਮੈਂਟ ਮਿਲ ਜਾਣਾ, ਪਰ ਕਰੋ ਜ਼ਰੂਰ ਕਿਉਂਕਿ ਰਾਜਯੋਗ ਮੰਨਿਆ ਜਾਂਦਾ।
ਹੂੰ
ਤੁਸੀਂ ਕੀ ਸਿਨੈਰੀਓ ਦੇਖਦੇ ਹੋ ਕਿ ਇਹ ਯੰਗਸਟਰਸ ਵਿੱਚ ਵੀ ਸੇਮ ਹੀ ਸੋਚ ਹੈ ਇਸ ਚੀਜ਼ ਨੂੰ ਲੈ ਕੇ ਕਿ ਥੋੜੀ ਹੈ ਕਿ ਇਮਾਨਦਾਰੀ ਜਿੱਦਾਂ ਕਹਿ ਲਓ?
ਨਾ,
ਸਭ ਇੱਕੋ ਹੀ?
ਇਮਾਨਦਾਰੀ ਖਤਮ ਅੱਜ।
ਹੂੰ
ਬਲਕਿ ਹੁਣ ਤਾਂ ਅਮਨਦੀਪ ਜੀ ਇਹ ਇਸ਼ੂ ਹੈ ਕਿ ਜਿਹੜੇ ਬਿਲਕੁਲ ਯੰਗ ਹੈਗੇ ਨੇ ਨਾ, ਉਹਨਾਂ ਦੀ ਫਸਟ ਪ੍ਰਾਇਓਰਟੀ ਹੈ ਹੀ ਪੈਸਾ ਹੈ।
ਹੂੰ
ਅਸੀਂ ਜਦੋਂ ਜੋਬ ਜੁਆਇਨ ਕੀਤੀ ਸੀਗੀ, ਜਿਵੇਂ ਮੈਂ ਏਟੀ ਸੈਵਨ 'ਚ ਜੋਬ ਜੁਆਇਨ ਕੀਤੀ ਸੀ, ਸੋ ਉਦੋਂ ਸਾਨੂੰ ਇਹ ਹੁੰਦਾ ਸੀਗਾ ਕਿ ਅਸੀਂ ਵੱਡੇ ਅਫਸਰ ਬਣ ਗਏ ਅਤੇ ਅਸੀਂ ਕੀ ਕਰ ਸਕਦੇ ਹਾਂ। ਅਸੀਂ ਇਹ ਨਹੀਂ ਸੋਚਿਆ ਸੀ ਅਸੀਂ ਕੀ ਕਮਾ ਸਕਦੇ ਹਾਂ। ਅੱਜ ਤਾਂ ਹੁਣ ਸਿਚੁਏਸ਼ਨ ਇੱਥੇ ਹੈ, ਉਹ ਕਹਿੰਦਾ ਵੀ ਮੈਂ ਕੀ ਕਮਾ ਸਕਦਾ। ਜੇ ਉਹਨੂੰ ਕਹੇ ਵੀ ਯਾਰ ਥੋੜ੍ਹਾ ਬਹੁਤਾ ਮਾਂ ਪਿਓ ਵੱਲ ਦੇਖ ਲਈਦਾ, ਉਹ ਠੀਕ ਹੈ ਪਾਪਾ ਉਹ ਲੰਘ ਗਏ ਟਾਈਮ ਤੁਹਾਡੇ ਵਾਲੇ।
ਹੂੰ
ਜਿਵੇਂ ਮੇਰੀਆਂ ਦੋ ਬੇਟੀਆਂ ਨੇ ਅਤੇ ਇਹੀ ਸਟੋਰੀ ਹੈ, ਪਾਪਾ ਤੁਹਾਡੇ ਵਾਲੇ ਦਿਨ ਲੰਘ ਗਏ, ਠੀਕ ਹੈ, ਹੁਣ ਤਾਂ ਪੈਸੇ ਚਾਹੀਦੇ ਖਾਣ ਵਾਸਤੇ। ਅਤੇ ਇਹ ਕਿਸੇ ਇੱਕ ਦਾ, ਮੇਰੇ ਬੱਚਿਆਂ ਦਾ ਨਹੀਂ ਜਾਂ ਕਿਸੇ ਹੋਰ ਦੇ ਬੱਚਿਆਂ ਦੀ, ਜਨਰਲਾਈਜ਼ ਟ੍ਰੈਂਡ ਇਹੀ ਹੈ ਕਿ ਪੈਸਾ ਕਿਵੇਂ ਕਮਾਉਣਾ ਬਸ।
ਹੂੰ
ਉਹਨੂੰ ਕਿਸੇ ਵੀ ਕੁਆਲਿਟੀ ਦੇ ਨਾਲ, ਉਹਨੂੰ ਕਿਸੇ ਇਨਸਾਨੀਅਤ ਨਾਲ, ਕਿਸੇ ਓਨੈਸਟੀ ਦੇ ਨਾਲ ਅੱਜ ਦੀ ਡੇਟ ਦੇ ਵਿੱਚ ਕੋਈ ਸੰਬੰਧ ਨਹੀਂ ਹੈ ਕਿਸ ਕਿਸੇ ਕਿਸਮ ਦਾ। ਆਹ ਜਿਹੜੇ ਦੋ ਕੇਸਿਸ ਮੈਂ ਤੁਹਾਨੂੰ ਦੱਸੇ ਹੋਣੇ ਹੁਣੇ, ਉਹ ਹੈ ਹੀ ਦੋਵੇਂ ਇਹਦੇ ਨਾਲ ਰਿਲੇਟਡ ਸੀਗੇ। ਉਹ ਬੰਦੇ ਵੀ ਇੰਨੇ ਜ਼ਿਆਦਾ ਜਿਨ੍ਹਾਂ ਨੇ ਮੈਨੂੰ ਕਾਲ ਕੀਤੀ, ਇੰਨੇ ਜ਼ਿਆਦਾ ਬਜ਼ੁਰਗ ਵੀ ਨਹੀਂ ਸੀਗੇ, ਮਿਡਲ ਏਜ ਦੇ ਆਸੇ ਪਾਸੇ, ਜਿਨ੍ਹਾਂ ਨੇ ਮੈਨੂੰ ਕਾਲ ਕੀਤੀ, ਸਰ ਕੀ ਹੋ ਰਿਹਾ?
ਹੂੰ
ਮੈਂ ਕਿਹਾ ਫਿਰ ਆਹ ਕੁਛ ਹੀ ਹੋ ਰਿਹਾ, ਜਾਂ ਤਾਂ ਹਿੰਮਤ ਰੱਖੋ ਜਾਂ ਫਿਰ ਚੁੱਪ ਕਰੇ ਰਹੋ, ਫਿਰ ਦੋ ਹੀ ਦੋ ਹੀ ਤਰੀਕੇ ਆ ਤੁਹਾਡੇ ਕੋਲ।
ਹੂੰ
ਅਤੇ ਮੈਨੂੰ ਕਹਿੰਦੇ ਜੀ ਕੀ ਕਰੀਏ? ਮੈਂ ਕਿਹਾ ਹਿੰਮਤ ਰੱਖੋ, ਜੇ ਦਲੇਰ ਸਿੰਘ ਕੋਲੋਂ ਗੱਲਾਂ ਪੁੱਛਣੀਆਂ ਨੇ ਤਾਂ ਫਿਰ ਤਾਂ ਦਲੇਰੀ ਵਾਲੇ ਕੰਮ ਕਰੋ ਬਸ।
ਹੂੰ <laughs> ਬਿਲਕੁਲ ਬਿਲਕੁਲ।
ਅਸੀਂ ਤਾਂ ਕੀਤੇ ਆ, ਰੱਜ ਕੇ ਕੀਤੇ ਆ। ਹਾਂ,
ਤੁਹਾਡਾ ਨਾਮ ਤੁਸੀਂ ਬਾਅਦ ਵਿੱਚ ਰੱਖਿਆ ਕਿ ਪਹਿਲਾਂ ਹੀ ਇਹੀ ਸੀ?
ਨਹੀਂ ਨਹੀਂ, ਇਹ ਸ਼ਾਬਾਸ਼ ਤੇ ਮੇਰੇ ਮਾਂ ਤੇ ਮੇਰੇ ਪਿਓ ਨੂੰ ਹੈ।
ਨਾਮ ਤੋਂ ਹੀ। ਪੰਜਾਬ ਦਾ ਕਿਹੜਾ ਮੁੱਦਾ ਤੁਹਾਨੂੰ ਸਭ ਤੋਂ ਜ਼ਿਆਦਾ ਤੰਗ ਕਰਦਾ? ਮਿਲਾਵਟ ਤੇ ਤਾਂ ਆਪਾਂ ਗੱਲ ਕਰ ਲਈ।
ਇਹਦੇ 'ਚ ਨਾ ਅਸਲ 'ਚ ਦੇਖੋ, ਜਦੋਂ ਆਪਾਂ ਫੈਮਿਲੀ 'ਚ ਵੀ ਗੱਲ ਕਰਦੇ ਹਾਂ, ਜਿਵੇਂ ਫੈਮਿਲੀ ਚੱਲਦੀ ਹੈ, ਇਸੇ ਤਰ੍ਹਾਂ ਸਟੇਟ ਚੱਲਦੀ ਹੈ, ਇਸੇ ਤਰ੍ਹਾਂ ਹੀ ਡਿਸਟ੍ਰਿਕਟ ਚੱਲਦਾ, ਇਸੇ ਤਰ੍ਹਾਂ ਹੀ ਸੈਂਟਰ ਚੱਲਦਾ ਹੈ। ਅਤੇ ਫੈਮਿਲੀ ਦੇ ਵਿੱਚ ਜਿਹੜਾ ਸਭ ਤੋਂ ਇੰਪੋਰਟੈਂਟ ਬੰਦਾ ਹੁੰਦਾ ਹੈ, ਉਹ ਹੁੰਦਾ ਤੁਹਾਡਾ ਮਦਰ ਅਤੇ ਤੁਹਾਡੇ ਫਾਦਰ, ਮਤਲਬ ਜਿਹੜੇ ਘਰ 'ਚ ਵੱਡੇ ਹੁੰਦੇ ਆ ਵਿੱਚ।
ਹੂੰ
ਜਿਵੇਂ ਆਪਾਂ ਨੋਰਮਲ ਰੂਟੀਨ ਦੇ ਵਿੱਚ ਕਹਿੰਦੇ ਹਾਂ ਵੀ ਮਾਂ ਘਰ ਨੂੰ ਸੰਭਾਲ ਲੈਂਦੀ ਹੈ ਅਤੇ ਪਿਓ ਜਿਹੜਾ ਹੈਗਾ ਉਹ ਮਿਹਨਤ ਦੂਜੇ ਢੰਗ ਨਾਲ ਕਰਕੇ ਬਾਹਰ ਵੀ ਫਿਰ ਤੁਰ ਕੇ ਲਿਆ ਸਕਦਾ।
ਹੂੰ
ਇਸੇ ਤਰ੍ਹਾਂ ਜਿਹੜੀ ਸਭ ਤੋਂ ਇੰਪੋਰਟੈਂਟ ਪਾਰਟ ਹੈ ਨਾ, ਉਹ ਅੱਜ ਦੀ ਡੈਮੋਕ੍ਰੇਸੀ ਜਿਹੜੀ ਹੈਗੀ ਹੈ। ਸਰਕਾਰਾਂ ਦਾ ਬਣਨ ਦਾ ਤਰੀਕਾ, ਸਰਕਾਰਾਂ ਦਾ ਫਿਰ ਅੱਗੋਂ, ਕਿਉਂਕਿ ਬਣਨ ਦਾ ਤਰੀਕਾ ਹੀ ਗਲਤ ਹੈ, ਇਸ ਕਰਕੇ ਫਿਰ ਉਹ ਜਿਵੇਂ ਅਸੀਂ ਕਹਿੰਦੇ ਹਾਂ ਨਾ ਵੀ ਮਾਂ ਪਿਓ ਵਾਲੀ ਸਾਰੀ ਰਿਸਪੋਂਸੀਬਿਲਟੀ ਚਾਚਾ ਤਾਇਆ ਨਹੀਂ ਲੈ ਸਕਦਾ, ਉਹ ਤਾਂ ਮਾਂ ਅਤੇ ਪਿਓ ਨੂੰ ਹੀ ਲੈਣੀ ਪਏਗੀ। ਇੱਥੇ ਵੀ ਕੁਛ ਸਟੋਰੀ ਇਹੀ ਹੈ ਕਿ ਜਿਹੜੇ ਸਟੇਟ ਹੈੱਡ ਹੈਗੇ ਨੇ, ਡਿਸਟ੍ਰਿਕਟ ਹੈੱਡ ਹੈਗੇ ਆ, ਬਲੋਕ ਹੈੱਡ ਹੈਗੇ ਆ, ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਪਏਗੀ, ਜਿਹੜੀ ਕਿ ਉਹ ਜ਼ਿੰਮੇਵਾਰੀ ਅੱਜ ਦੀ ਡੇਟ 'ਚ ਹੈ ਨਹੀਂ, ਨਾ ਹੀ ਤਾਂ ਉਹ ਗੌਰਮੈਂਟ ਲੈਵਲ 'ਤੇ ਹੈ।
ਹੂੰ
ਇਸੇ ਕਰਕੇ ਮੈਂ ਪਹਿਲਾਂ ਇੱਕ ਵਰਡ ਯੂਜ਼ ਕੀਤਾ ਸੀ, ਫੇਲਰ ਗੌਰਮੈਂਟ ਮਾਡਲ ਹੈ ਇਹ ਜਿਹੜਾ ਹੁਣ ਇਸ ਵਕਤ ਹੈ। ਅਤੇ ਜਿਹੜੀ ਉਹਦੀ ਸੋਸ਼ਲ ਰਿਸਪੋਂਸੀਬਿਲਟੀ ਜਿਹੜੀ ਇਹਨਾਂ ਨੇ ਲੈਣੀ ਸੀਗੀ ਪੋਲੀਟੀਸ਼ੀਅਨਸ ਨੇ, ਪੋਲੀਟੀਸ਼ੀਅਨ ਤਾਂ ਅੱਜ ਦੀ ਡੇਟ 'ਚ ਬਿਜ਼ਨਸਮੈਨ ਨੇ। ਆ ਤੁਸੀਂ ਦੋ ਤਿੰਨ ਦਿਨਾਂ ਤੋਂ, ਚਾਰ ਦਿਨਾਂ ਤੋਂ ਜੋ ਮਜੀਠਾ ਦੇ ਵਿੱਚ ਹੋਇਆ ਸ਼ਰਾਬ ਵਾਲਾ ਰੌਲਾ ਸੁਣ ਹੀ ਰਹੇ ਹੋ ਨਾ, ਆਪਾਂ ਸਾਰੇ ਸੁਣ ਰਹੇ ਹਾਂ।
ਹੂੰ ਬਿਲਕੁਲ।
ਅਤੇ ਕੌਣ ਲੋਕ ਨੇ ਉਹ ਜਿਹੜਾ ਉਸ ਰੈਕਟ ਨੂੰ ਚਲਾਉਂਦੇ ਆ?
ਹੂੰ
ਜਾਂ ਪੰਜਾਬ ਵਿੱਚ ਹੁਣ ਬਹੁਤ ਜ਼ਿਆਦਾ ਜਿਹੜਾ ਨਸ਼ਿਆਂ ਦਾ ਰੌਲਾ ਪਿਆ ਹੋਇਆ, ਕੌਣ ਲੋਕ ਨੇ ਉਸ ਨੂੰ ਚਲਾਉਂਦੇ ਨੇ? ਸਭ ਤੋਂ ਵੱਡੇ ਵੱਡੇ ਠੇਕੇਦਾਰ ਤਾਂ ਤੁਹਾਡੇ ਹੈ ਹੀ ਪੋਲੀਟੀਸ਼ੀਅਨਸ ਨੇ, ਚਾਹੇ ਉਹ ਮੰਤਰੀ ਹੈ, ਚਾਹੇ ਸੰਤਰੀ ਹੈ, ਚਾਹੇ ਉਹ ਐਮ ਐਲ ਏ ਹੈ।
ਹੂੰ
ਅਤੇ ਫਿਰ ਫਿਰ ਆਪਾਂ ਆਪਾਂ ਲੋਕਾਂ ਨੂੰ ਕਿਹੜੀਆਂ ਸ ਸਹੁੰਆਂ ਖਾਂਦੇ ਫਿਰਦੇ ਹਾਂ? ਉਹ ਕਹਿੰਦਾ ਜੀ ਮੈਂ ਗੁਟਕਾ ਸਾਹਿਬ ਦੀ ਸਹੁੰ ਖਾਧੀ ਜੀ, ਉਹ ਕਹਿੰਦਾ ਜੀ ਮੈਂ ਫਲਾਣੇ ਥਾਂ 'ਤੇ ਜਾ ਕੇ ਸਹੁੰ ਖਾਧੀ ਜੀ, ਜਾਂ ਕੋਈ ਕਹਿੰਦਾ ਜੀ ਮੈਂ ਗਰੰਟੀ ਦਿੱਤੀ ਜੀ।
ਤੇ ਮਿਲਾਵਟ ਤਾਂ ਸ਼ਰਾਬ ਵਿੱਚ ਵੀ ਹੋਈ ਜਾਂਦੀ ਹੈ।
ਮੈਂ ਤੁਹਾਨੂੰ ਦੱਸਾਂ, ਮੈਂ ਪਹਿਲਾ ਪੰਜਾਬ ਦਾ ਡਾਕਟਰ ਸੀਗਾ ਜਿਹਨੇ as a civil surgeon sample ਦੋ ਹਜ਼ਾਰ ਉੱਨੀ 'ਚ ਭਰੇ ਸੀ ਅਤੇ ਐਕਸਾਈਜ਼ ਡਿਪਾਰਟਮੈਂਟ ਉਦੋਂ ਵੀ ਬਹੁਤ ਰੌਲਾ ਪਾਉਂਦਾ ਸੀ। ਹੁਣ ਤੁਸੀਂ ਦੇਖੋ ਅਮਨਦੀਪ ਜੀ ਕਿ ਇਹ ਕਹਿੰਦੇ ਆ ਕਿ ਅਸੀਂ ਇਕੱਤੀ ਮਈ ਤੱਕ ਪੰਜਾਬ ਨੂੰ ਨਸ਼ਾ ਮੁਕਤ ਕਰ ਦੇਣਾ, ਅਤੇ ਕੱਲ੍ਹ ਤਾਂ ਇਹਨਾਂ ਦਾ ਡੀ ਐਸ ਪੀ ਫੜਿਆ ਗਿਆ ਉੱਥੇ ਅੰਮ੍ਰਿਤਸਰ ਜੇਲ੍ਹ 'ਚ ਨਸ਼ਾ ਜਾਂਦਾ, ਨਾਲ ਜਿਹੜੀ ਪਚਾਸੀ ਕਿੱਲੋ ਹੈਰੋਇਨ ਫੜੀ ਗਈ।
ਹੂੰ
ਠੀਕ ਹੈ, ਨਸ਼ਾ ਕਾਹਦੇ ਨਾਲ ਮੁਕਤ ਕਰ ਲੈਣਾ ਆਪਾਂ ਜੇ ਤੁਹਾਡਾ ਡੀ ਐਸ ਪੀ ਫੜਿਆ ਗਿਆ? ਤਾਂ ਇੱਕ ਇਕੱਲਾ ਇੱਕ ਡੀ ਐਸ ਪੀ ਥੋੜ੍ਹੀ ਫੜੇਗਾ, ਪਤਾ ਨਹੀਂ ਕਿੰਨੇ ਕੁ ਫੜੇ ਗਏ ਇੱਦਾਂ, ਕਿੰਨੇ ਕੁ ਐਸ ਐਚ ਓ ਫੜੇ ਗਏ। ਕੀ ਆਪਾਂ ਫਿਰ ਕਰ ਕੀ ਰਹੇ ਹਾਂ? ਅਤੇ ਤਾਂ ਹੀ ਮੇਰੇ ਵੱਲੋਂ ਨਾ ਇੱਕ ਇਹ ਬਾਰ-ਬਾਰ ਲਿਖਿਆ ਜਾ ਰਿਹਾ ਕਿ ਜਿਨ੍ਹਾਂ ਨੇ ਅਸਲ 'ਚ ਨਸ਼ਿਆਂ 'ਤੇ ਕੰਟਰੋਲ ਕਰਨਾ ਸੀਗਾ, ਉਹ ਤਾਂ ਸਹੁੰਆਂ ਖਾ ਕੇ ਹੀ ਕੰਟਰੋਲ ਕਰੀ ਬੈਠੇ ਆ। ਅਸਲ 'ਚ ਸੁਦਾਗਰ ਤਾਂ ਉਹੀ ਨੇ, ਅਸਲ ਸੁਦਾਗਰ ਜਿਹੜੇ ਨੇ। ਆਪਾਂ ਮੋਹਾਲੀ ਬੈਠੇ ਹਾਂ, ਮੋਹਾਲੀ ਜਿੰਨੇ ਠੇਕੇ ਹੈਗੇ ਨੇ ਇਸ ਇੱਕ ਇਹ ਹੋਣ ਵਾਲੇ ਐਮ ਐਲ ਏ ਦੇ ਅਤੇ ਜਾਂ ਪਹਿਲੇ ਵਾਲੇ ਮੰਤਰੀ ਦੇ, ਇੱਕ ਮੁੱਕਰ ਸਕਦੇ ਹਾਂ ਕਿ ਇਹਨਾਂ ਦੇ ਠੇਕੇ ਨਹੀਂ ਹੈਗੇ?
ਹੂੰ
ਚਲੋ ਇਹ ਕੋਈ ਇਲੀਗਲ ਧੰਦਾ ਨਹੀਂ ਹੈ, ਲੇਕਿਨ ਤੁਸ ਜਦੋਂ ਆਪਾਂ ਕਹਿੰਦੇ ਹਾਂ ਕਿ ਸ਼ਰਾਬ ਜਿਹੜਾ ਹੈਗਾ ਉਹ ਨਸ਼ਾ ਹੈ, ਪਰ ਇਹਨਾਂ ਮੰਨਣਾ ਥੋੜ੍ਹੀ ਹੈ ਕਿ ਸ਼ਰਾਬ ਨਸ਼ਾ ਹੈ। ਤੁਸੀਂ ਕਿਸੇ ਵੀ ਪੋਲੀਟੀਸ਼ੀਅਨ ਨੂੰ, ਇਹ ਪਿਛਲੇ ਦਸ ਪੰਦਰਾਂ ਦਿਨਾਂ ਤੋਂ ਮੇਰੇ ਕੋਲੋਂ ਬੜੀ ਵਾਰੀ ਇਹ ਸਵਾਲ ਬਾਰ-ਬਾਰ ਪੁੱਛਿਆ ਜਾ ਰਿਹਾ ਕਿ ਸ਼ਰਾਬ ਨਸ਼ਾ ਹੈ ਜੀ, ਅਤੇ ਮੈਂ ਕਿਹਾ ਹੋਰ ਇਹ ਕੀ ਹੈ, ਇਹ ਕਿਹੜਾ ਅੰਮ੍ਰਿਤ ਹੈ? ਅਤੇ ਹੈ ਹੀ ਨਸ਼ਾ ਹੀ ਹੈ, ਰਿਕਾਰਡ ਵਿੱਚ ਨਸ਼ਾ ਹੈ, ਸਾਇੰਟੀਫਿਕਲੀ ਨਸ਼ਾ ਹੈ, ਅਤੇ ਉਹਨੂੰ ਚਲਾ ਕੌਣ ਰਿਹਾ ਹੈ?
ਹੂੰ
ਤੁਹਾਡੇ ਐਮ ਐਲ ਏ ਅਤੇ ਮੰਤਰੀ।
ਤੇ ਤੁਸੀਂ ਕਹਿੰਦੇ ਜੀ ਅਸੀਂ ਨਸ਼ਾ ਬੰਦ ਕਰ ਦੇਣਾ।
ਤੇ ਇਹ ਮੌਤਾਂ ਦਾ ਕਾਰਨ ਤੁਸੀਂ ਕੀ ਮੰਨਦੇ ਹੋ? ਮਤਲਬ ਸ਼ਰਾਬ ਵਿੱਚ ਕਿਹੜੀ ਇਦਾਂ ਦੀ ਡੇਂਜਰਸ ਚੀਜ਼?
ਜਿਹੜੀ ਜਿਹੜੀਆਂ ਹੁਣ ਹੋਈਆਂ ਨੇ ਮਜੀਠਾ 'ਚ, ਉਹ ਤਾਂ ਬੇਸਿਕਲੀ ਸ਼ਰਾਬ ਨਹੀਂ ਸੀਗੀ ਨਾ, ਉਹ ਸੀਗੀ ਮੈਥਾਨੋਲ।
ਹੂੰ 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 ਹੂੰ
ਮੈਥਾਨੋਲ ਬੇਸਿਕਲੀ ਜ਼ਹਿਰ ਹੈ ਔਰ ਇਹ ਇੰਡਸਟਰੀ 'ਚ ਇਹ ਕੈਮੀਕਲ ਹੈ ਜਿਹੜਾ ਇੰਡਸਟਰੀ 'ਚ ਵਰਤਿਆ ਜਾਂਦਾ ਹੈ। ਔਰ ਇੰਡਸਟਰੀ 'ਚ ਜਿਵੇਂ ਪੇਂਟ ਵਾਲੀ ਇੰਡਸਟਰੀ ਹੋ ਗਈ, ਪਲਾਸਟਿਕ ਵਾਲੀ ਇੰਡਸਟਰੀ ਹੋ ਗਈ, ਕਈ ਥਾਵਾਂ 'ਤੇ ਮੈਡੀਸਿਨਸ ਵਰਤਿਆ ਜਾਂਦਾ ਹੈ। ਫਿਰ ਇਹ ਕਾਫੀ ਇਨਫਲੇਮੇਬਲ ਵੀ ਹੈ, ਅੱਗ ਬਹੁਤ ਜਲਦੀ ਲੱਗਦੀ ਹੈ ਇਸ ਨੂੰ ਵਿੱਚ, ਮੀਥੇਨ ਤੋਂ ਬਣਿਆ ਹੁੰਦਾ ਵਿੱਚ। ਸੋ ਇਸ ਕਰਕੇ ਨਾ ਇਹ ਇਹ ਕੈਮੀਕਲ ਹੈ, ਇਹ ਕੋਈ ਸ਼ਰਾਬ ਨਹੀਂ ਹੈ। ਪਰ ਕਿਉਂਕਿ ਥੋੜ੍ਹਾ ਜਿਹਾ ਨਸ਼ਾ ਤਾਂ ਇਹ ਦੇਹੇਗੀ ਜਦੋਂ ਵੀ ਜਿਹੜੀ ਹੈਗੀ ਹੈ। ਇਹਨਾਂ ਨੇ ਕੀ ਕੀਤਾ ਕਿ ਇਹ ਜਿਹੜਾ ਮੈਥਾਨੋਲ ਹੈਗਾ, ਇਹ ਅੰਮ੍ਰਿਤਸਰ ਇਹ ਪਹਿਲਾ ਇੰਸੀਡੈਂਸ ਨਹੀਂ ਨਾ ਹੋਇਆ, ਹੁਣ ਹੋਇਆ ਜਿਵੇਂ ਇਹ ਪਿੱਛੇ ਜੁਲਾਈ ਅਗਸਤ ਸਤੰਬਰ 'ਚ ਚੌਵੀ 'ਚ ਵੀ ਹੋਇਆ ਸੀ।
ਹਾਂਜੀ, ਦੋ ਹਜ਼ਾਰ ਸੋਲਾਂ ਤੋਂ ਦੋ ਹਜ਼ਾਰ ਚੌਵੀ ਤੱਕ ਸਾਢੇ ਸੱਤ ਸੌ ਤੋਂ ਉੱਪਰ ਮੌਤਾਂ ਹੋਈਆਂ ਨੇ।
ਦੋ ਆ ਵੱਖਰੀਆਂ ਵੱਖਰੀਆਂ ਇਹ ਗਿਣਤੀ ਕਰਦੇ ਹਾਂ, ਜਿਵੇਂ ਦੋ ਹਜ਼ਾਰ ਵੀਹ 'ਚ ਇੱਕ ਸੌ ਇੱਕੀ ਮੌਤਾਂ ਇਕੱਠੀਆਂ ਹੋ ਗਈਆਂ ਸੀਗੀਆਂ।
ਹੂੰ ਹੂੰ
ਪਿਛਲੇ ਜਿਹੜਾ ਦੋ ਹਜ਼ਾਰ ਚੌਵੀ 'ਚ ਹੋਇਆ ਉਦੋਂ ਵੀ ਮੇਰੇ ਖਿਆਲ ਸ਼ਾਇਦ ਇੱਕੀ ਮੌਤਾਂ ਉਦੋਂ ਹੋਈਆਂ ਸੀਗੀਆਂ, ਹੁਣ ਤੇਈ ਚੌਵੀ ਹੋ ਚੁੱਕੀਆਂ ਨੇ।
ਹੂੰ
ਲੇਕਿਨ ਇਹ ਜਿਹੜੀਆਂ ਮੌਤਾਂ ਹੈਗੀਆਂ ਨੇ ਇਹ ਜ਼ਹਿਰ ਕਰਕੇ ਹੋਈਆਂ ਨੇ। ਲੋਕ ਕਹਿੰਦੇ ਆ ਵੀ ਕਿਉਂ ਜ਼ਹਿਰ, ਇਹ ਫਿਰ ਇਲੀਗਲ ਧੰਦਾ ਹੈ ਔਰ ਇਹਦੇ ਜਿਹੜੇ ਪ੍ਰਮੋਟਰ ਹੈਗੇ ਆ ਉਹ ਬੇਸਿਕਲੀ ਪੋਲੀਟੀਸ਼ੀਅਨਸ ਹੀ ਹੈ, ਕਿਉਂਕਿ ਉਹਨਾਂ ਨੇ ਕੰਟਰੋਲ ਰੱਖਣਾ ਹੁੰਦਾ, ਉਹ ਰੱਖਣ ਨੂੰ ਤਿਆਰ ਨਹੀਂ, ਪੁਲਿਸ ਵਾਲਿਆਂ ਨੇ ਰੱਖਣਾ ਹੁੰਦਾ। ਪੁਲਿਸ ਪੁਲਿਸ ਕਦੀ ਮੁੱਕਰ ਥੋੜ੍ਹੀ ਸਕਦੀ ਹੈ ਕਿ ਸਾਨੂੰ ਪਤਾ ਨਹੀਂ ਹੁੰਦਾ ਵੀ ਇਲੀਗਲ ਚੀਜ਼ ਕਿੱਥੇ ਵਿਕ ਰਹੀ ਹੈ ਜਿਹੜੀ। ਭਾਵੇਂ ਇਹ ਪਹਿਲਾਂ ਡੈਥ ਨਾ ਹੋਈਆਂ ਹੋਣ, ਲੇਕਿਨ ਇਹ ਅੱਜ ਕੋਈ ਪਹਿਲੀ ਵਾਰੀ ਥੋੜ੍ਹੀ ਵਿਕ ਰਿਹਾ।
ਹੂੰ
ਔਰ ਇਹ ਹੋਇਆ ਕੀ ਕਿ ਅਸਲ 'ਚ ਜਿਹੜਾ ਮੈਥਾਨੋਲ ਹੈ ਨਾ, ਇਹ ਮੰਨਿਆ ਗਿਆ ਹੈ ਕਿ ਜਿਹੜੀ ਦੂਸਰੀ ਸ਼ਰਾਬ ਹੈ ਉਹਦੇ ਨਾਲੋਂ ਤਕਰੀਬਨ, ਉੱਧਰ ਮੈਂ ਸਟੱਡੀ ਕਰ ਰਿਹਾ ਸੀਗਾ, ਦਸ ਗੁਣਾ ਤੋਂ ਲੈ ਕੇ ਪੰਜਾਹ ਗੁਣਾ ਸਸਤੀ ਹੈ। ਮਤਲਬ ਜੇ ਉਹ ਤੀਹ ਰੁਪਏ ਦੀ ਮਿਲਦੀ ਹੈ ਤਾਂ ਉਹ ਤਿੰਨ ਸੌ ਦੀ, ਜਿਹੜੀ ਅਸਲੀ ਸ਼ਰਾਬ ਹੈ ਤਿੰਨ ਸੌ ਦੀ ਮਿਲਦੀ ਹੈ। ਜੇ ਇਹ ਚਾਲੀ ਰੁਪਏ ਦੀ ਮਿਲਦੀ ਹੈ ਤਾਂ ਉਹ ਤੁਹਾਨੂੰ ਦੋ ਹਜ਼ਾਰ ਦੀ ਮਿਲਦੀ ਹੈ। ਇਸ ਤਰ੍ਹਾਂ ਦਾ ਇੰਨਾ ਕੁ ਡਿਫਰੈਂਸ ਜਿਹੜਾ ਹੈਗਾ। ਸੋ ਇਹ ਜਿਹੜਾ ਗਰੀਬ ਬੰਦਾ ਜਿਹੜਾ ਹੈਗਾ ਬੇਸਿਕਲੀ, ਔਰ ਉਹ ਕਹਿੰਦਾ ਕਿ ਮੈਂ ਸਸਤੀ ਪੀ ਲਵਾਂ। ਅਸਲ 'ਚ ਉਹ ਮੈਥਾਨੋਲ ਨਹੀਂ ਨਾ ਪੀਣ ਗਏ ਸੀ, ਪੀਣ ਤਾਂ ਉਹ ਸ਼ਰਾਬ ਹੀ ਗਏ ਸੀ ਕਿ ਸਸਤੀ ਮਿਲਦੀ ਹੈ, ਪਰ ਉੱਥੇ ਉਹਨੇ ਜ਼ਹਿਰ ਪਿਲਾਤਾ।
ਹੂੰ ਬਿਲਕੁਲ।
ਸਵਾਲ ਤਾਂ ਇਹ ਹੈ ਹੁਣ।
ਹੂੰ
ਔਰ ਅਮਨਦੀਪ ਜੀ, ਇੱਕ ਹੋਰ ਬਹੁਤ ਇੰਟਰਸਟਿੰਗ ਗੱਲ ਹੈ ਕਿ ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ ਕਿ ਅਸੀਂ ਗਰੀਬਾਂ ਦੀ ਮਦਦ ਕਰਦੇ ਹਾਂ ਅਤੇ ਉਹਨਾਂ ਨੂੰ ਅਸੀਂ ਮੁਫਤ ਸਹੂਲਤਾਂ ਦਿੰਦੇ ਹਾਂ, ਹੈ ਨਾ, ਅਤੇ ਦੂਜੇ ਪਾਸੇ ਜਦੋਂ ਇਹ ਆਏ ਸੀ ਉਦੋਂ ਇਹਨਾਂ ਦਾ ਜਿਹੜਾ ਐਕਸਾਈਜ਼ ਦਾ ਰੈਵਨਿਊ ਸੀਗਾ ਸ਼ਰਾਬ ਦਾ, ਉਹ ਤਕਰੀਬਨ ਤੁਸੀਂ ਦੇਖੋ ਦੋ ਹਜ਼ਾਰ ਇੱਕੀ ਦੇ ਵਿੱਚ ਸੀਗਾ ਛਿਆਹਠ ਸੌ ਦੇ ਕਰੀਬ, ਇੱਕੀ ਬਾਈ ਵਾਲੀ, ਅਤੇ ਬਾਈ ਤੇਈ 'ਚ ਉਦੋਂ ਤੇ ਆ ਹੀ ਗਏ ਸੀਗੇ, ਫਿਰ ਇਹ ਅੱਠ ਹਜ਼ਾਰ ਹੋਇਆ।
ਹੂੰ
ਅਤੇ ਇਸ ਵਾਰੀ ਜਿਹੜਾ ਪੱਚੀ ਅਤੇ ਛੱਬੀ ਦਾ ਫਾਈਨੈਂਸ਼ੀਅਲ ਈਅਰ ਦਾ ਬਜਟ ਇਹਨਾਂ ਨੇ ਗਿਆਰਾਂ ਹਜ਼ਾਰ ਰੱਖਿਆ ਹੋਇਆ।
ਮਤਲਬ ਉੱਧਰੋਂ ਤੁਹਾਨੂੰ ਕਹਿ ਰਹੇ ਆ ਕਿ ਤੁਹਾਨੂੰ ਫ੍ਰੀ ਦਿੰਦੇ ਆ ਤੇ ਇੱਧਰ ਜ਼ਹਿਰ ਉਹਨਾਂ ਨੂੰ ਖਵਾਇਆ ਜਾ ਰਿਹਾ, ਕਿਉਂਕਿ ਸਰਕਾਰ ਤਾਂ ਪੈਸੇ ਨਾਲ ਹੀ ਚੱਲਦੀ ਹੈ।
ਹੂੰ
ਇਹਦਾ ਮਤਲਬ ਇਹ ਬੇਈਮਾਨ ਲੋਕ ਨੇ। ਜਿਹੜਾ ਮੈਂ ਪਹਿਲਾਂ ਇੱਕ ਵਰਡ ਯੂਜ਼ ਕੀਤਾ ਕਿ ਜਿਹੜਾ ਮਾਂ ਪਿਓ ਹੀ ਬੇਈਮਾਨ ਹੋ ਗਿਆ ਤਾਂ ਫਿਰ ਤੁਸੀਂ ਥੱਲੇ ਥੱਲੇ ਕੀ ਕਰਨਾ ਤੁਸੀਂ? ਸੋ ਬੇਸਿਕਲੀ ਤਾਂ ਫਿਰ ਇਹ ਮਾਂ ਪਿਓ ਹੀ ਮੰਨੇ ਜਾਣੇ ਆ, ਕਿਉਂਕਿ ਕੰਟਰੋਲ ਸਾਰਾ ਤਾਂ ਇਹਨਾਂ ਦੇ ਕੋਲ ਹੈ। ਇੱਕ ਪਾਸੇ ਤੁਹਾਨੂੰ ਕਹਿ ਰਹੇ ਆ ਵੀ ਤੁਹਾਨੂੰ ਫ੍ਰੀ ਦੇ ਰਹੇ ਹਾਂ ਅਸੀਂ, ਤੇ ਦੂਜੇ ਪਾਸੇ ਜ਼ਹਿਰ ਵਾਲੀ ਸ਼ਰਾਬ ਜਿਹੜੀ ਹੈਗੀ ਆ ਉਹ ਲੋਕਾਂ ਨੂੰ ਪੀਣ ਵਾਸਤੇ ਮਜਬੂਰੀ ਹੈ ਫਿਰ ਉਹਨਾਂ ਦੀ। ਮੈਂ ਇਹ ਤਾਂ ਨਹੀਂ ਕਹਾਂਗਾ ਸ਼ਰਾਬ ਤੁਹਾਨੂੰ ਪੀਣੀ ਚਾਹੀਦੀ ਹੈ, ਪਰ ਜੇ ਕੋਈ ਪੀ ਰਿਹਾ ਤਾਂ ਉਹ ਉਹ ਜ਼ਹਿਰ ਤਾਂ ਨਹੀਂ ਨਾ ਪੀ ਪੀਣ ਜਾ ਰਿਹਾ।
ਬਿਲਕੁਲ।
ਅਲਟੀਮੇਟਲੀ ਤਾਂ ਜੋ ਵੀ ਉਹਦਾ ਲਈਏ ਪਲੀਏ ਜਿਸ ਤਰ੍ਹਾਂ ਦਾ ਵੀ ਉਹ ਸੀਗਾ, ਅਡਿਕਟ ਹੈ, ਨਹੀਂ ਅਡਿਕਟ ਹੈ, ਯੂਜ਼ਰ ਹੈ, ਉਹ ਤਾਂ ਫਿਰ ਚਲੋ ਵੱਖਰੀ ਇਸ਼ੂ ਹੈ। ਲੇਕਿਨ ਤੁਸੀਂ ਫਿਰ ਜ਼ਹਿਰ ਤੇ ਪਿਲਾ ਹੀ ਰਹੇ ਹੋ ਨਾ, ਤੁਸੀਂ ਆਪਣੀ ਜ਼ਿੰਮੇਵਾਰੀ ਤੋਂ ਕਿਵੇਂ ਭੱਜ ਸਕਦੇ ਹੋ?
ਹੂੰ
ਜਿੱਥੇ ਉਹ ਉਹ ਬੰਦਾ ਜ਼ਿੰਮੇਵਾਰ ਹੈ ਜਿਹਨੇ ਜਿਹੜਾ ਜ਼ਹਿਰ ਪਿਲਾ ਰਿਹਾ, ਉੱਥੇ ਉਸ ਇਲਾਕੇ ਦੀ ਪੁਲਿਸ, ਉਸ ਇਲਾਕੇ ਦੀ ਜਿੰਨੀ ਐਡਮਿਨਿਸਟ੍ਰੇਸ਼ਨ ਦਾ ਹੋਰ ਹਿੱਸੇ ਹੈਗੇ ਆ, ਈਵਨ ਇਨਕਲੂਡਿੰਗ ਜਿਹੜੇ ਤੁਹਾਡੇ ਸੋ ਕਾਲਡ ਲੋਕ ਸੇਵਕ ਕਹਿੰਦੇ ਆਪਣੇ ਆਪ ਨੂੰ ਸੇਵਕ ਨੇ, ਹੈ ਵੈਸੇ ਠੱਗ ਨੇ ਬੇਸਿਕਲੀ। ਸੋ ਇਹ ਇਹ ਸਾਰੇ ਸਾਰੇ ਰਲੇ ਹੋਏ ਆ, ਚੋਰ ਕੁੱਤੀ ਸਭ ਰਲੇ ਹੋਏ ਆ ਇਹਦੇ 'ਚ। ਜਿਵੇਂ ਆਪਾਂ ਪਹਿਲਾਂ ਮਿਲਾਵਟ ਦੀ ਗੱਲ ਕੀਤੀ ਹੈ ਨਾ, ਦੁੱਧ ਦੀ ਗੱਲ ਕੀਤੀ, ਉਹਦੇ 'ਚ ਵੀ ਸਾਰੇ ਆਪਾਂ ਰਲੇ ਹੋਏ ਆ।
ਹੂੰ
ਉਹਦੇ 'ਚ ਥੱਲੇ ਤੋਂ ਲੈ ਕੇ ਉਗਾਉਣ ਵਾਲੇ ਤੋਂ ਲੈ ਕੇ ਉਸ ਨੂੰ ਵੇਚਣ ਵਾਲਾ, ਵਿਕਾਉਣ ਵਾਲਾ, ਬਣਾਉਣ ਵਾਲਾ, ਖਵਾਉਣ ਵਾਲਾ, ਉਹ ਸਾਰੇ ਰਲੇ ਹੋਏ ਆ। ਰਲੇ ਹੋਏ ਦਾ ਮਤਲਬ ਹੈਗਾ ਕਿ ਹਰ ਇੱਕ ਬੰਦਾ ਉਹਦੇ 'ਚ ਆਪਣਾ ਬੈਨੀਫਿਟ ਕੱਢ ਰਿਹਾ।
ਹੂੰ
ਇਸੇ ਤਰ੍ਹਾਂ ਇਹ ਇਹ ਵਾਲਾ ਇਸ਼ੂ, ਇਹ ਸਾਰੇ ਇਸ਼ੂ ਤਾਂ ਸਾਰੇ ਰਿਲੇਟਡ ਹੀ ਹੈ। ਸੋ ਇਸ ਕਰਕੇ ਜੇ ਉਹ ਮਤਲਬ ਉੱਪਰ ਮਾਂ ਪਿਓ ਠੀਕ ਹੋਵੇ ਤੇ ਕਦੀ ਕਦੀ ਹੋ ਸਕਦਾ ਕਿ ਬੱਚੇ ਖਰਾਬ ਹੋਣ, ਨਹੀਂ ਤਾਂ ਬਹੁਤੀ ਵਾਰੀ ਬੱਚੇ ਫਿਰ ਵੀ ਸਮਾਜ ਦੇ ਵਿੱਚ ਰਹਿਣ ਜੋਗੇ ਜ਼ਰੂਰ, ਜੋ ਜਿਵੇਂ ਕਹਿੰਦੇ ਨਾ ਐਕਸਲੈਂਟ ਨਹੀਂ ਹੋਣਗੇ ਤਾਂ ਅਬਵ ਐਵਰੇਜ ਜ਼ਰੂਰ ਹੋਣਗੇ।
ਹੂੰ ਬਿਲਕੁਲ। ਹੂੰ ਹੁਣ ਮਿਲਾਵਟ ਜਦੋਂ ਆਪਾਂ ਗੱਲ ਕੀਤੀ ਤਾਂ ਹੁਣ ਮੈਨੂੰ ਲੱਗਦਾ ਕਨਕਲੂਜਨ ਤਾਂ ਇਹੀ ਨਿਕਲ ਰਿਹਾ ਕਿ ਡਿਪਾਰਟਮੈਂਟ ਦਾ ਤਾਂ ਵਿੱਚ ਕੋਈ ਰੋਲ ਐਜ਼ ਸੱਚ ਹੈ ਨਹੀਂ, ਤੇ ਜੇ ਆਪਣਾ ਖਿਆਲ ਆਪ ਰੱਖਣਾ ਆ ਤੇ ਉਹਦੇ ਲਈ ਤੁਸੀਂ ਕੀ ਟਿਪਸ ਦਵੋਗੇ?
ਨਹੀਂ, ਡਿਪਾਰਟਮੈਂਟ ਨੂੰ ਤਾਂ ਮੈਂ ਸੈਪਰੇਟ ਕੀਤਾ ਨਹੀਂ, ਡਿਪਾਰਟਮੈਂਟ ਤਾਂ ਸਭ ਤੋਂ ਜ਼ਿਆਦਾ ਖਤਰਨਾਕ ਹੈ, ਸਭ ਤੋਂ ਵੱਡਾ ਜ਼ਿੰਮੇਵਾਰ।
ਮਤਲਬ ਐਸ ਸਾਡੀ ਮਿਲਾਵਟ ਕੱਢਣ, ਮਤਲਬ ਉਹਨੂੰ ਪਿਉਰੀਫਾਈ ਕਰਨ ਚ ਉਹਨਾਂ ਦਾ ਕੋਈ ਰੋਲ ਨਹੀਂ ਐਜ਼ ਸੱਚ।
ਨਹੀਂ, ਉਹਦਾ ਜ਼ਿੰਮੇਵਾਰ ਇਸ ਕਰਕੇ ਹੈ ਨਾ ਕਿਉਂਕਿ ਉਹ ਉਹਨੂੰ ਉਹਨੂੰ ਤਨਖਾਹ ਕਾਹਦੀ ਮਿਲਦੀ ਹੈ?
ਹੂੰ ਹੂੰ
ਕਮਰਿਆਂ 'ਚ ਬੈਠਣ ਦੀ ਥੋੜ੍ਹੀ ਤਨਖਾਹ ਮਿਲਦੀ ਹੈ, ਲੋਕਾਂ ਨੂੰ ਜਾਗਰੂਕ ਕਰਨ ਦੀ ਤਨਖਾਹ ਮਿਲਦੀ ਹੈ। ਜੇ ਕਿਤੇ ਗਲਤੀ ਹੋ ਰਹੀ ਹੈ ਤਾਂ ਗਲਤੀ ਨੂੰ ਸੁਧਾਰਨ ਦੀ ਤਨਖਾਹ ਮਿਲਦੀ ਹੈ। ਇਹ ਇਹ ਇਸ ਕਰਕੇ ਸਭ ਤੋਂ ਪਹਿਲਾਂ ਤਾਂ ਡਿਪਾਰਟਮੈਂਟ ਹੀ ਜ਼ਿੰਮੇਵਾਰ ਹੈ।
ਹੂੰ
ਆਪਾਂ ਵੀ ਜ਼ਿੰਮੇਵਾਰ ਹੈਗੇ ਹਾਂ, ਕਿਉਂਕਿ ਕਈ ਵਾਰੀ ਆਪਾਂ ਕਹਿੰਦੇ ਹਾਂ ਵੀ ਆਪਾਂ ਕਈ ਚੀਜ਼ਾਂ ਅਣਜਾਣੇ 'ਚ ਕਰਦੇ ਹਾਂ, ਤੇ ਉਹ ਅਣਜਾਣਪੁਣੇ ਨੂੰ ਸਮਝਾਉਣਾ ਕਿਹਨੇ ਹੈ? ਡਿਪਾਰਟਮੈਂਟ ਨੇ, ਐਕਸਪਰਟ ਨੇ ਸਮਝਾਉਣਾ ਹੁੰਦਾ, ਤੇ ਐਕਸਪਰਟ ਤਾਂ ਆਪਣੇ ਘਰ ਬੈਠਾ ਹੈ।
ਹਾਂ, ਪਰ ਉਹ ਚੀਜ਼ਾਂ ਹੋ ਨਹੀਂ ਨਾ ਰਹੀਆਂ। ਹੁਣ ਜਦੋਂ ਆਪਾਂ ਆਪਣੀ ਜ਼ਿੰਮੇਵਾਰੀ ਖੁਦ ਚੱਕਣੀ ਆ ਤੇ ਉਹਦੇ ਲਈ ਅਸੀਂ ਕੀ ਕਰੀਏ ਹੁਣ?
ਹਾਂ, ਦੇਖੋ, ਉਹਦੇ 'ਚ ਕੋਈ ਬਹੁਤ ਇਹ ਕੋਈ ਰੋਕਟ ਸਾਇੰਸ ਤਾਂ ਹੈ ਨਹੀਂ।
ਹੂੰ
ਜਦੋਂ ਤੁਸੀਂ ਖਾਦ ਜ਼ਿਆਦਾ ਪਾ ਰਹੇ ਹੋ ਜਾਂ ਤੁਸੀਂ ਇਹ ਵਰਡ ਯੂਜ਼ ਕਰ ਰਹੇ ਹੋ ਕਿ ਆਹ ਜਿਹੜੀ ਮੱਝ ਵਾਲਾ ਦੁੱਧ ਯਾਰ ਇਹਨੂੰ ਪੱਠੇ ਵੱਖਰੇ ਪਾਉਣੇ ਆ ਅਤੇ ਇਹ ਮੈਂ ਆਪਣੇ ਘਰ ਵਰਤਣਾ, ਤੁਹਾਨੂੰ ਉਦੋਂ ਨਹੀਂ ਪਤਾ ਕਿ ਤੁਸੀਂ ਜਿਹੜਾ ਤੁਸੀਂ ਦੁੱਧ ਦੂਜੇ ਕਿਸੇ ਨੂੰ ਦੇ ਕੇ ਆ ਰਹੇ ਹੋ ਉਹਦੇ 'ਚ ਗਲਤੀ ਕੀ ਕੀਤੀ ਹੈ ਤੁਸੀਂ, ਜਾਂ ਤੁਸੀਂ ਜਿਹੜੀ ਕਣਕ ਜਾਂ ਝੋਨਾ ਆਪਣੇ ਵਾਸਤੇ ਉਗਾਇਆ ਜਾਂ ਸਬਜ਼ੀ ਆਪਣੇ ਵਾਸਤੇ ਉਗਾਈ ਜਾਂ ਫਰੂਟ ਆਪਣੇ ਵਾਸਤੇ ਉਗਾਇਆ, ਉਹ ਫਰੂਟ ਤੁਸੀਂ ਆਪ ਕਿਉਂ ਨਹੀਂ ਖਾਂਦੇ?
ਹੂੰ
ਇਹ ਕਿਉਂ ਕਹਿੰਦੇ ਆ ਕਿ ਜਿਹੜਾ ਮੇਰੇ ਵਾਸਤੇ ਤਾਂ ਕਿੱਲਾ ਵੱਖਰਾ ਬੀਜਿਆ ਹੋਇਆ ਜੀ। ਉਹਨਾਂ ਨੂੰ ਮੈਂ ਕੱਲ੍ਹ ਵੀ ਕਿਸੇ ਟੀ ਵੀ 'ਤੇ ਗੱਲ ਸਮਝਾ ਰਿਹਾ ਸੀਗਾ, ਮੈਂ ਕਿਹਾ ਯਾਰ ਉਹਦੇ ਕਿੱਲਾ ਵੱਖਰਾ ਦਾ ਮਤਲਬ ਹੀ ਕੋਈ ਨਹੀਂ ਨਿਕਲਣਾ, ਕਿਉਂਕਿ ਪਾਣੀ ਤਾਂ ਉਹੀ ਹੈ, ਹਵਾ ਤਾਂ ਉਹੀ ਹੈ, ਜੇ ਹੜ੍ਹ ਆ ਗਿਆ ਤਾਂ ਉਹ ਉਹ ਵੀ ਪਾਣੀ ਵੀ ਉੱਥੇ ਹੀ ਉਹਦੇ 'ਚ, ਉਹਦਾ ਕਿੱਲਾ ਵੱਖਰਾ ਕੀ ਕਰੇਗਾ ਉਹਦੇ 'ਚ? ਤੂੰ ਮੰਨ ਵੀ ਲਓ ਕਿ ਤੂੰ ਆਪਣੇ ਕਿੱਲੇ ਦੇ ਵਿੱਚ ਖਾਦ ਨਹੀਂ ਪਾਈ, ਲੇਕਿਨ ਜਿਹੜੇ ਗੁਆਂਢੀ ਨੇ ਪਾਈ ਹੋਈ ਹੈ ਅਤੇ ਜਿਹੜਾ ਪਾਣੀ ਆ ਆ ਰਿਹਾ, ਜਿਹੜਾ ਥੱਲੋਂ ਸਾਰਾ ਜਿਹੜਾ ਹਵਾ ਆ ਰਹੀ ਹੈ ਵਿੱਚ ਜਿਹੜੀ ਹੈਗੀ, ਤੋ ਇਸ ਕਰਕੇ ਨਾ ਇਹ ਇੱਕ ਮਿਸਕਨਸੈਪਸ਼ਨ ਬਣੀ ਹੋਈ ਹੈ।
ਬਿਲਕੁਲ। ਹੂੰ ਜ਼ਮੀਨ 'ਚ। ਹੂੰ
ਇਹ ਉਦੋਂ ਇਹ ਜਿੰਨੀਆਂ ਵੀ ਇਹ ਸਮਾਜਿਕ ਜਿਹੜੀਆਂ ਬੁਰਾਈਆਂ ਹੁੰਦੀਆਂ ਨੇ ਜਾਂ ਬਿਮਾਰੀ ਨੂੰ ਖਤਮ ਕਰਦੇ ਆ, ਉਹ ਤਾਂ ਹੋ ਸਕਦਾ ਜਦੋਂ ਆਪਾਂ ਸਾਰੇ ਰਲ ਜਾਂਦੇ ਹਾਂ। ਛੋਟੀ ਤੋਂ ਛੋਟੀ ਤੋਂ ਵੱਡੀ ਤੋਂ ਵੱਡੀ ਐਗਜ਼ਾਮਪਲ ਜਿਹੜੀ ਸਾਡੀ ਲਾਈਫ ਟਾਈਮ ਦੇ ਉੱਤੇ ਹੀ ਹੋਈ ਹੈ, ਪੋਲੀਓ ਦੀ ਬਿਮਾਰੀ ਜਿਹੜੀ ਹੈਗੀ ਆ, ਤੁਸੀਂ ਦੇਖੋ ਵੀ ਪੋਲੀਓ ਨਾਲ ਲੋਕ ਕਿਵੇਂ ਔਖਾ ਹੁੰਦਾ ਸੀਗਾ ਬੰਦੇ ਨੂੰ ਜਿਹਨੂੰ ਪੋਲੀਓ ਹੋਇਆ ਹੁੰਦਾ, ਉਹਦੇ ਘਰਦਿਆਂ ਨੂੰ ਕਿੰਨੀ ਐਮਬੈਰਸਮੈਂਟ ਸਹਿਣੀ ਪੈਂਦੀ ਸੀਗੀ, ਸਮਾਜਿਕ ਤੌਰ 'ਤੇ ਉਸ ਨੂੰ ਬੰਦੇ ਨੂੰ ਆਪ ਜਿਹੜਾ ਲੂਲਾ ਲੰਗੜਾ ਹੋਵੇ ਉਹਨੂੰ ਕਿੰਨੀ ਸਹਿਣੀ ਪੈਂਦੀ ਸੀ।
ਹੂੰ
ਸਰਕਾਰ ਨੇ, ਲੋਕਾਂ ਨੇ, ਹੈਲਥ ਡਿਪਾਰਟਮੈਂਟ ਨੇ ਰਲ ਕੇ ਪੋਲੀਓ ਖਤਮ ਕਰ ਹੀ ਲਿਆ ਨਾ ਆਪਾਂ।
ਹੂੰ
ਉੱਨੀ ਸੌ ਪਚਾਨਵੇਂ 'ਚ ਸ਼ੁਰੂ, ਠੀਕ ਹੈ ਥੋੜ੍ਹਾ ਲੰਬਾ ਹੋ ਗਿਆ, ਮਿਹਨਤ ਜ਼ਿਆਦਾ ਕਰਨੀ ਪਈ। ਦੋ ਹਜ਼ਾਰ ਗਿਆਰਾਂ 'ਚ ਆਪਣੇ ਕੋਲ ਲਾਸਟ ਕੇਸ ਆਇਆ ਪੋਲੀਓ ਦਾ। ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਇੰਡੀਆ ਪੋਲੀਓ ਫਰੀ ਡਿਕਲੇਅਰ ਕੀਤਾ ਹੋਇਆ ਇਸ ਵਕਤ। ਪਰ ਉਹ ਕਿਸੇ ਇੱਕ ਨੇ ਨਹੀਂ ਕੀਤਾ। ਦੇਖੋ ਉਹਦੇ 'ਚ ਪਲੈਨਿੰਗ ਜਿਹੜੀ ਉਹ ਹੈਲਥ ਡਿਪਾਰਟਮੈਂਟ ਨੇ ਕੀਤੀ, ਮਦਦ ਈਵਨ ਜਿਹੜੀਆਂ ਵਰਲਡ ਏਜੰਸੀ ਸੀਗੀਆਂ ਉਹਨਾਂ ਨੇ ਵੀ ਕੀਤੀ। ਸਰਕਾਰ ਨੇ ਜਿਹੜੇ ਪੈਸੇ ਖਰਚ ਕੀਤੇ ਉਹਦੇ 'ਚ ਬਹੁਤ ਸਾਰੀ ਮਦਦ ਜਿਹੜੀ ਹੈ ਬਾਹਰੋਂ ਵੀ ਆਈ, ਲੋਕਾਂ ਨੇ ਵੀ ਕੋਆਪਰੇਟ ਕੀਤਾ, ਕਿਉਂਕਿ ਜਿਹਦੇ ਘਰ ਜਾ ਕੇ ਅਸੀਂ ਦਰਵਾਜ਼ਾ ਖੜਕਾਉਂਦੇ ਸੀਗੇ, ਮੈਂ ਤਾਂ ਜੋਬ ਹੀ ਸੀਗਾ, ਅਤੇ ਉਹ ਗੱਲ ਸਾਡੀ ਸੁਣ ਲੈਂਦਾ ਸੀ। ਕਿਤੇ ਕਿਤੇ ਸਾਨੂੰ ਰਜਿਸਟੈਂਸ ਬਹੁਤ ਹੀ ਥੋੜ੍ਹੀ ਸੀ ਜਿੱਥੇ ਰਜਿਸਟੈਂਸ ਹੋਈ, ਨਹੀਂ ਤਾਂ ਲੋਕ ਆਪ ਹੀ ਭੱਜੇ ਫਿਰਦੇ ਹੁੰਦੇ ਸੀਗੇ ਕਿ ਬੱਚੇ ਨੂੰ ਮੈਂ ਜਿਹੜਾ ਹੈਗਾ ਪੋਲੀਓ ਦਾ ਡਰੋਪਸ।
ਹੂੰ
ਜਿੱਥੇ ਬਹੁਤ ਸਾਰੇ ਲੋਕਾਂ ਨੇ ਮਿਹਨਤ ਕੀਤੀ, ਮੈਂ ਤਾਂ ਮੇਰੀ ਜਿਹੜੀ ਆਪਣੀ ਟੀਮ ਹੈ ਉਹਨੂੰ ਬਹੁਤ ਜ਼ਿਆਦਾ ਸ਼ਾਬਾਸ਼ ਦਿੰਦਾ ਹੁੰਦਾ, ਕਿਉਂਕਿ ਪੋਲੀਓ ਦੇ ਦੌਰਾਨ ਤੁਸੀਂ ਦੇਖੋ ਅਸੀਂ ਜਿਹੜੇ ਜਿੰਨੀਆਂ ਝੁੱਗੀ ਝੌਂਪੜੀਆਂ ਸੀਗੀਆਂ ਜਾਂ ਭੱਠੇ ਸੀਗੇ ਜਾਂ ਝੌਂਪੜੀਆਂ ਸੀਗੀਆਂ, ਉਹਨਾਂ ਸਾਰੀਆਂ 'ਚ ਮੈਂ ਅਤੇ ਮੇਰੀ ਟੀਮ, ਭਾਵੇਂ ਮੈਂ ਐਮ ਓ ਭਾਵੇਂ ਮੈਂ ਐਸ ਐਮ ਓ, ਮੈਂ ਮੈਂ ਆਪ ਅੱਗੇ ਲੱਗਦਾ ਹੁੰਦਾ ਸੀਗਾ।
ਹੂੰ
ਅਤੇ ਮੈਂ ਕਈ ਵਾਰੀ ਐਗਜ਼ਾਮਪਲ ਦਿੱਤੀ ਹੈ, ਮੈਂ ਕਿਹਾ ਜਿੱਦਣ ਪੋਲੀਓ ਸੀਗਾ ਸਾਨੂੰ ਨਾ ਮਤਲਬ ਇੰਨਾ ਕੁ ਚਾਅ ਚੜ੍ਹਿਆ ਕਿ ਸ਼ਾਇਦ ਨਾ ਅਸੀਂ ਲੜਾਈ ਲੱਗੀ ਹੈ ਤਾਂ ਜਿੱਤਣੀ ਹੈ। ਪਚਾਨਵੇਂ 'ਚ ਸ਼ੁਰੂ ਹੋਇਆ, ਅਸੀਂ ਬਹੁਤ ਹੀ ਜ਼ਿਆਦਾ ਅੱਗੇ ਲੱਗ ਕੇ, ਮੇਰੇ ਨਾਲ ਬਹੁਤ ਸਾਰੇ ਵਲੰਟੀਅਰ ਸੀਗੇ ਮੇਰੇ ਨਾਲ। ਜਦੋਂ ਅਸੀਂ ਮੈਂ ਕਹਿੰਦਾ ਹੁੰਦਾ ਸੀ ਵੀ ਸ਼ਾਮ ਨੂੰ ਪੋਲੀਓ ਵਾਲੇ ਦਿਨ ਮੇਰੀ ਵਾਈਫ ਮੇਰਾ ਮੂੰਹ ਨਹੀਂ ਸੀ ਪਛਾਣ ਸਕਦੀ, ਕਿਉਂਕਿ ਅਸੀਂ ਇੰਨੀ ਕੁ ਮਿਹਨਤ ਕਰਦੇ ਸੀਗੇ ਕਿ ਯਾਰ ਇਹ ਲੜਾਈ ਹੈ, ਇਹਨੂੰ ਜਿੱਤਣਾ ਆਪਾਂ, ਔਰ ਵਾਕਿਆ ਹੀ ਅਸੀਂ ਜਿੱਤਿਆ। ਇਸ ਕਰਕੇ ਨਾ ਬਾਰ-ਬਾਰ ਸਰਕਾਰ ਨੂੰ ਵੀ, ਖਾਸ ਕਰਕੇ ਹੁਣ ਜਿਹੜਾ ਨਸ਼ਿਆਂ ਵਾਲੀ ਗੱਲ ਆ, ਉਹਦੇ 'ਚ ਅਸੀਂ ਬਾਰ-ਬਾਰ, ਜਾਂ ਮਿਲਾਵਟ ਵਾਲੀ ਵੀ ਹੋਵੇ, ਕਿ ਤੁਸੀਂ ਆਪਣਾ ਮਨ ਤਾਂ ਸਾਫ਼ ਕਰੋ, ਲੋਕ ਲੱਗ ਜਾਣਗੇ ਤੁਹਾਡੇ ਨਾਲ, ਪਰ ਕੋਈ ਨਾ ਕੋਈ ਲੀਡਰ ਤਾਂ ਬਣਨਾ ਹੀ ਪਏਗਾ ਨਾ।
ਹੂੰ
ਵੈਸੇ ਦੇਖੋ ਆਮ ਲੋਕ ਥੋੜ੍ਹੀ ਲੀਡਰ ਬਣ ਜਾਣਗੇ, ਉਹਨਾਂ ਨੂੰ ਤਾਂ ਤੁਸੀਂ ਨਾਲ ਲਾਉਣਾ, ਕਿੰਨੇ ਵਧੀਆ ਢੰਗ ਨਾਲ ਤੁਸੀਂ ਸਜਾ ਸਿਖਾ ਸਕਦੇ ਹੋ। ਤਾਂ ਹੀ ਮੈਂ ਇਹ ਗੱਲ ਕਿਹਾ ਕਿ ਜਿਹੜੇ ਪੋਲੀਟੀਸ਼ੀਅਨਸ ਹੈਗੇ ਨੇ ਜਾਂ ਜਿਹੜੇ ਡਿਸਟ੍ਰਿਕਟ ਬਲਾਕ ਹੈੱਡ ਹੈਗੇ ਨੇ ਜਾਂ ਸਟੇਟ ਹੈੱਡ ਹੈਗੇ ਨੇ, ਅਗਰ ਉਹ ਸਾਹਮਣੇ ਉਹਨਾਂ ਦਾ ਮਨ ਸਾਫ਼ ਹੋਏਗਾ, ਥੱਲੇ ਵਾਲੇ ਨਾਲ ਲੱਗ ਜਾਣਗੇ, ਲੋਕ ਵੀ ਲੱਗ ਜਾਣਗੇ। ਇਹ ਚੀਜ਼ਾਂ ਖਤਮ ਤਾਂ ਨਹੀਂ ਹੁੰਦੀਆਂ ਨੇ, ਪਰ ਬਹੁਤ ਹੱਦ ਤੱਕ ਕੰਟਰੋਲ ਹੋ ਜਾਂਦੀਆਂ ਨੇ, ਬਹੁਤ ਹੱਦ ਤੱਕ ਕੰਟਰੋਲ।
ਬਿਲਕੁਲ।
ਅੱਜ ਵੀ ਅਗਰ ਇੰਡੀਆ ਜਿਹੜਾ ਹੈਗਾ ਜਿਸ ਉਸਨੇ ਪੋਲੀਓ ਕੰਟਰੋਲ ਕੀਤਾ ਹੋਇਆ, ਤਾਂ ਫਿਰ ਵੀ ਆਪਾਂ ਨੂੰ ਲਗਾਤਾਰ ਪੋਲੀਓ ਦੇ ਡ੍ਰੌਪਸ ਪਾਉਣੇ ਪੈ ਰਹੇ ਨੇ, ਤੁਸੀਂ ਦੇਖਿਆ ਹੀ ਹੋਣਾ ਅੱਜ ਤੱਕ। ਸੋ ਉਹਦੀ ਕੰਟੀਨਿਊਟੀ ਬਹੁਤ ਇੰਪੋਰਟੈਂਟ ਹੈ, ਪਰ ਉਹ ਤਾਂ ਹੈਗੀ ਹੈ ਜੇ ਲੋਕ ਕੋਆਪਰੇਟ ਕਰਨਗੇ ਤਾਂ ਵਿੱਚ।
ਆਪਾਂ ਵੈਕਸੀਨ ਦੀ ਗੱਲ ਕੀਤੀ ਆ, ਇਹ ਜਨਰਲੀ ਮੇਰਾ ਇੱਕ ਸਵਾਲ ਆ, ਕੁਝ ਸਰਕਾਰੀ ਵੈਕਸੀਨਸ ਹੁੰਦੀਆਂ ਨੇ ਹਨਾ, ਤੇ ਕੁਝ ਜਦੋਂ ਆਪਾਂ ਜੇ ਸਰਕਾਰੀ ਵੈਕਸੀਨ ਲਵਾਉਂਦੇ ਆ ਨਾ, ਜਦੋਂ ਪ੍ਰਾਈਵੇਟ ਕੋਲ ਜਾਈਏ ਉਹ ਕਹਿਣਗੇ ਕਿ ਸਰਕਾਰ ਕੋਲ ਓਨੀਆਂ ਨਹੀਂ ਹੁੰਦੀਆਂ, ਪ੍ਰਾਈਵੇਟ ਕੋਲ ਮਹਿੰਗੀਆਂ ਤੇ ਵਧੀਆ, ਜਿਨ੍ਹਾਂ ਦੀ ਐਕਚੁਅਲ 'ਚ ਮਤਲਬ ਬੱਚੇ ਨੂੰ ਜੇ ਤੁਸੀਂ ਬਚਾਉਣਾ ਹੈ ਉਹਨੂੰ ਸਾਰੀਆਂ ਬਿਮਾਰੀਆਂ ਤੋਂ ਬਚਾ ਕੇ ਰੱਖਣਾ ਤੇ ਪ੍ਰਾਈਵੇਟ ਵੈਕਸੀਨ ਲਵਾਓ, ਤੇ ਦਸ ਦਸ ਹਜ਼ਾਰ ਤੱਕ ਵੀ ਇੱਕ ਟੀਕਾ ਆਉਂਦਾ।
ਉਹ ਦੋਨੇ ਗੱਲਾਂ ਗਲਤ ਨੇ ਪ੍ਰਾਈਵੇਟ ਵਾਲਿਆਂ ਦੀਆਂ।
ਹੂੰ ਹੂੰ
ਉਹਦਾ ਕਾਰਨ ਸਭ ਤੋਂ ਵੱਡਾ ਇਹ ਹੈਗਾ ਕਿ ਇਹ ਜਿਹੜੀ ਵੈਕਸੀਨੇਸ਼ਨ ਹੈਗੀ ਹੈ, ਅਸੀਂ ਵੈਕਸੀਨੇਸ਼ਨ ਜਾਂ ਇਹਨਾਂ ਨੂੰ ਅਸੀਂ ਨੈਸ਼ਨਲ ਪ੍ਰੋਗਰਾਮ ਕਹਿੰਦੇ ਹਾਂ। ਸੋ ਯੂਨੀਵਰਸਲ ਇਮਿਊਨਾਈਜੇਸ਼ਨ ਦੀ ਆਪਾਂ ਜਦੋਂ ਗੱਲ ਕਰਦੇ ਹਾਂ, ਉਹਦਾ ਮਤਲਬ ਇਹ ਹੁੰਦਾ ਹੈ ਕਿ ਸਰਕਾਰ ਉੱਥੇ ਇੰਟਰਫੀਅਰ ਕਰਦੀ ਹੈ ਜਿੱਥੇ ਕਿਸੇ ਚੀਜ਼ ਨਾਲ ਸਟੇਟ ਨੂੰ ਫਰਕ ਪੈਂਦਾ ਹੋਵੇ, ਕਿਉਂਕਿ ਬਾਡੀ ਜਿਹੜੀ ਹੈਗੀ ਹੈ ਇਹ ਪ੍ਰਾਈਵੇਟ ਪਰਸਨਲ ਹੈ, ਬਾਡੀ ਦੇ ਉੱਤੇ ਸਰਕਾਰ ਦਾ ਹੱਕ ਨਹੀਂ ਹੈ। ਸਰਕਾਰ ਦਾ ਹੱਕ ਬਾਡੀ ਦੇ ਉੱਤੇ ਉਦੋਂ ਆਉਂਦਾ ਜਦੋਂ ਉਸ ਬਿਮਾਰੀ ਉਸ ਬਾਡੀ ਕਰਕੇ ਤੁਹਾਨੂੰ ਕੋਈ ਸਮਾਜ 'ਚ ਜਾਂ ਮੁਹੱਲੇ 'ਚ ਜਾਂ ਸ਼ਹਿਰ 'ਚ ਕੋਈ ਪ੍ਰੋਬਲਮ। ਇਸੇ ਕਰਕੇ ਸਰਕਾਰ ਸਿਰਫ ਉਹਨਾਂ ਬਿਮਾਰੀਆਂ ਦੇ ਉੱਤੇ ਫੋਕਸ ਕਰਦੀ ਹੈ ਜਿਹੜੀਆਂ ਜ਼ਿਆਦਾ ਲੱਗ ਸਕਦੀਆਂ ਨੇ।
ਹੂੰ
ਪ੍ਰਾਈਵੇਟ ਵਾਲੇ ਜਿਹੜੇ ਨੇ ਉਹਨਾਂ ਨੇ ਪੈਸੇ ਕਮਾਉਣੇ ਹੁੰਦੇ ਨੇ, ਉਸ ਕਰਕੇ ਉਹ ਇੰਡੀਵਿਜੂਅਲ ਦੀ ਗੱਲ ਕਰਦੇ ਨੇ। ਨੰਬਰ ਟੂ, ਇਹ ਜਿੰਨੀਆਂ ਵੀ ਵੈਕਸੀਨਸ ਆਉਂਦੀਆਂ ਨੇ, ਇਹ ਵੈਕਸੀਨਸ ਇਹ ਨਹੀਂ ਹੈਗਾ ਕਿ ਪ੍ਰਾਈਵੇਟ ਵਾਲੇ ਜਿਹੜੇ ਹੈਗੇ ਨੇ ਉਹ ਵੱਖਰੀਆਂ ਬਣਾਉਂਦੇ ਨੇ ਅਤੇ ਸਰਕਾਰ ਵਾਲੇ ਵੱਖਰੇ। ਇਹਨਾਂ ਦੀ ਬਣਾਉਣ ਵਾਲੀ ਮੈਨੂਫੈਕਚਰਿੰਗ ਫੈਕਟਰੀ ਇੱਕ ਹੀ ਹੈ।
ਹੂੰ
ਨੰਬਰ ਟੂ ਥ੍ਰੀ ਕਿ ਇਹਨਾਂ ਨੂੰ ਨਾ ਬਹੁਤ ਸਾਰੀਆਂ ਵੈਕਸੀਨ ਹੈਗੀਆਂ ਨੇ ਜਿਹੜੇ ਬਹੁਤ ਟੈਂਪਰੇਚਰ ਮੇਨਟੇਨ ਕਰਕੇ ਰੱਖਣਾ ਪੈਂਦਾ ਹੈ। ਅਤੇ ਚੌਥਾ ਫਿਰ ਇਹ ਹੈਗਾ ਕਿ ਉਹਦੇ ਵਾਸਤੇ ਵੀ ਸਾਡੇ ਕੋਲ ਵੱਡੇ ਫਰਿੱਜ ਜਿਹੜੇ ਨੇ, ਡੀਪ ਫਰੀਜ਼ਰ ਵਗੈਰਾ ਵਗੈਰਾ, ਉਹ ਸਰਕਾਰ ਕੋਲ ਨੇ, ਪ੍ਰਾਈਵੇਟ ਵਾਲਿਆਂ ਕੋਲ ਨਹੀਂ ਹੈਗੇ। ਕਿਸੇ ਨੇ ਰੱਖੇ ਹੋਣ ਤਾਂ ਵੱਖਰੀ ਗੱਲ ਹੈ, ਜਿਹਨੇ ਕਿਸੇ ਨੇ ਖਾਸ ਕਰਕੇ ਇਮਿਊਨਾਈਜੇਸ਼ਨ ਸੈਂਟਰ ਬਣਾਇਆ ਹੋਵੇ।
ਹੂੰ
ਫਿਰ ਉਸ ਤੋਂ ਹੋਰ ਅੱਗੇ ਜਿਹੜੀ ਬਹੁਤ ਇੰਪੋਰਟੈਂਟ ਗੱਲ ਹੈ ਉਹ ਇਹ ਹੁੰਦੀ ਹੈ ਕਿ ਸਿੰਗਲ ਡੋਜ਼ ਵਾਇਲ ਬਹੁਤ ਘੱਟ ਨੇ, ਮਲਟੀਪਲ ਡੋਜ਼ ਵਾਇਲਸ ਆਉਂਦੀਆਂ ਨੇ, ਅਤੇ ਤੁਸੀਂ ਉਹਦੇ ਉਹਦੇ ਚੋਂ ਇੱਕ ਵਾਰੀ ਕੱਢ ਕੇ ਅਤੇ ਫਿਰ ਉੱਥੇ ਬਾਹਰ ਕੱਢ ਕੇ ਰੱਖ ਲਿਆ। ਅਤੇ ਤੁਸੀਂ ਤਾਂ ਆਪ ਘਰ 'ਚ ਵੀ ਦੇਖਿਆ ਹੋਣਾ, ਜਿਹੜੀ ਚੀਜ਼ ਆਪਾਂ ਫਰਿੱਜ 'ਚ ਇੱਕ ਵਾਰੀ ਬਾਹਰ ਕੱਢ ਲਈ ਅਤੇ ਫਿਰ ਉਹਨੂੰ ਦੁਬਾਰਾ ਦੁਬਾਰਾ ਰੱਖਣੀ, ਉਹ ਤਾਂ ਕਿੰਨੀ ਖਰਾਬ ਹੋ ਜਾਂਦੀ। ਇਹ ਤਾਂ ਮੈਕਸ ਇਹ ਤਾਂ ਹੈ ਹੀ ਵੇ। ਇਸ ਕਰਕੇ temperature maintenance, single dose vials ਆਪਣੇ ਕੋਲ ਬਹੁਤ ਘੱਟ ਨੇ, ਮੈਡੀਸਿਨ ਜਿਹੜੀਆਂ ਵੈਕਸੀਨ ਹੈਗੀਆਂ ਨੇ ਉਹ ਸਾਰੀਆਂ ਇੱਕ ਥਾਂ ਬਣਦੀਆਂ ਨੇ, ਡੀਪ ਫਰੀਜ਼ਰ ਨਾਂ 'ਤੇ ਵੱਡੇ ਫਰੀਜ਼ਰ ਜਿਹੜੇ ਨੇ ਉਹ ਸਿਰਫ ਸਰਕਾਰ ਕੋਲ ਹੈਗੇ ਆ, ਔਰ ਸਰਕਾਰ ਜਿਹੜੀ ਹੈਗੀ ਹੈ ਉਹ ਉਹਨਾਂ ਬਿਮਾਰੀਆਂ ਦੇ ਉੱਤੇ ਜ਼ਿਆਦਾ ਫੋਕਸ ਕਰਦੀ ਹੈ ਜਿਹੜੇ ਜ਼ਿਆਦਾ ਲੋਕਾਂ ਨੂੰ ਲੱਗ ਸਕਦੀਆਂ ਨੇ। ਸੋ ਇਸ ਕਰਕੇ ਇਹ ਇਹ ਮਿਸਗਾਈਡ ਕਰਦੇ ਆ, ਮਿਸਗਾਈਡ ਇਨ ਦੀ ਸੈਂਸ ਕਿਉਂਕਿ ਇਹਨਾਂ ਨੇ ਪੈਸੇ ਕਮਾਉਣੇ ਆ, ਤਾਂ ਠੀਕ ਹੈ, ਮੈਂ ਉਹਨਾਂ ਨੂੰ ਸੌ ਪਰਸੈਂਟ ਗਲਤ ਨਹੀਂ ਕਹੂੰਗਾ, ਲੇਕਿਨ ਉਹਨਾਂ ਨੂੰ ਘੱਟੋ ਘੱਟ ਆਹ ਵਰਡ ਨਹੀਂ ਯੂਜ਼ ਕਰਨਾ ਚਾਹੀਦਾ, ਸਾਡੇ ਵਾਲੀ ਚੰਗੀ ਤੇ ਸਰਕਾਰ ਵਾਲੀ ਗਲਤ।
ਫਿਰ ਇਹ ਹੂੰ
ਨਾ, ਅਸੀਂ ਹਮੇਸ਼ਾ ਇਹ ਗੱਲ ਕਹਿੰਦੇ ਹਾਂ, ਸਰਕਾਰ ਵਾਲੀ ਜ਼ਿਆਦਾ ਬੈਟਰ ਹੈ ਜਿਹੜੀ ਹੈਗੀ ਹੈ।
ਹੂੰ
ਮੈਂ ਤਾਂ ਚਲੋ ਹੁਣ ਜੋਬ ਨਹੀਂ ਕਰ ਰਿਹਾ, ਲੇਕਿਨ ਮੈਂ ਤੇਤੀ ਸਾਲ ਗਵਰਨਮੈਂਟ ਦੀ ਨੌਕਰੀ ਕੀਤੀ, ਤਨਖਾਹ ਲਈ ਹੈ, ਅੱਜ ਵੀ ਮੈਨੂੰ ਪੈਨਸ਼ਨ ਮਿਲਦੀ ਹੈ। ਤਾਂ ਜਿਹੜੀ ਅਸਲ ਗੱਲ ਹੈਗੀ ਉਹ ਤਾਂ ਅਸਲ ਹੀ ਕਹੂੰਗੇ।
ਹੂੰ
ਸੋ ਅਸੀਂ ਪ੍ਰਾ- ਇਹ ਇਹਨਾਂ ਗੱਲਾਂ ਦੇ ਉੱਤੇ ਪ੍ਰਾਈਵੇਟ ਵਾਲਿਆਂ ਨਾਲ ਮੇਰੀ ਕੋਈ ਸਹਿਮਤੀ ਨਹੀਂ ਹੈ।
ਬੀਇੰਗ ਅ ਡਾਕਟਰ ਤੁਸੀਂ ਕੀ ਐਡਵਾਈਸ ਕਰੋਗੇ ਕਿ ਜੇ ਸਿਰਫ ਸਰਕਾਰੀ ਵੈਕਸੀਨ ਲਵਾਈਏ ਤੇ ਸਾਡਾ ਬੱਚਾ ਸੇਫ ਆ, ਜਾਂ ਸਾਨੂੰ ਜਿਹੜੀਆਂ ਪ੍ਰਾਈਵੇਟ ਵਿੱਚ ਵੀ ਜਿਹੜੀਆਂ ਸਾਨੂੰ ਕਹੀਆਂ ਜਾਂਦੀਆਂ ਕਿ ਇਹ ਤੁਹਾਨੂੰ ਲਵਾਉਣੀਆਂ ਹੀ ਪੈਣਗੀਆਂ, ਨਹੀਂ ਤਾਂ ਬੱਚਾ ਮਤਲਬ ਕੋਲਡ ਕਫ, ਇਵਨ ਪੇਰੈਂਟਸ ਡਰੇ ਹੋਏ ਨੇ, ਕ- ਜਦੋਂ ਬੱਚਾ ਬਿਮਾਰ, ਫ੍ਰੀਕੁਐਂਟਲੀ ਬਿਮਾਰ ਹੁੰਦਾ, ਕਹਿੰਦੇ ਤੁਸੀਂ ਵੈਕਸੀਨ ਲਵਾਈ ਹੈ?
ਹੂੰ ਬਿਲਕੁਲ ਸਰ। ਅਸੀਂ ਇਹ ਵਰਡ ਯੂਜ਼ ਕਰਦੇ ਹਾਂ ਕਿ ਜਿੰਨੇ ਪ੍ਰਾਈਵੇਟ ਹਸਪੀਟਲ ਨੇ, ਇਹ ਇਹ ਕਾਸਮੈਟਿਕ ਹੈ, ਪ੍ਰੋਫੈਸ਼ਨਲਿਜ਼ਮ ਨਹੀਂ ਹੈਗਾ ਉਹਦੇ 'ਚ।
ਹੂੰ
ਜਿਹੜੇ ਗਵਰਨਮੈਂਟ ਹਸਪੀਟਲਸ ਹੈਗੇ ਨੇ, ਉਹਨਾਂ ਕੋਲ ਪ੍ਰੋਫੈਸ਼ਨਲਿਜ਼ਮ ਹੈਗਾ। ਗਵਰਨਮੈਂਟ ਦੀ ਇੱਕ ਪਾਲਿਸੀ ਬਣੀ ਹੋਈ ਹੈ ਔਰ ਉਸ ਚੀਜ਼ ਨੂੰ ਪਰ- ਜਿਵੇਂ ਮੈਂ ਪਹਿਲਾਂ ਇੱਕ ਵਰਡ ਯੂਜ਼ ਕੀਤਾ ਕਿ ਜੇ ਤੁਹਾਡੇ ਪਿੰਡ 'ਚ ਜਾਂ ਸ਼ਹਿਰ 'ਚ ਜਾਂ ਮੁਹੱਲੇ 'ਚ ਬਿਮਾਰੀ ਹੋਏਗੀ ਤਾਂ ਤੁਹਾਡੇ ਕੋਲ ਬਿਮਾਰੀ ਆਉਣ ਦੇ ਚਾਂਸਸ ਬਹੁਤ ਜ਼ਿਆਦਾ ਹੈਗੇ ਆ, ਬਜਾਏ ਕਿ ਤੁਹਾਡੇ ਇਕੱਲੇ ਕੋਲ ਹੈਗੀ ਹੈ ਤਾਂ ਫਿਰ ਤੁਸੀਂ ਮੁਹੱਲੇ 'ਚ ਚਲੀ ਜਾਏਗੀ। ਇੱਦਾਂ ਨਹੀਂ ਹੁੰਦਾ, ਰਿਵਰਸ 'ਚ ਨਹੀਂ ਹੈਗਾ ਉਹ ਦਾ ਹੈ।
ਹੂੰ
ਇਸ ਕਰਕੇ ਗਵਰਨਮੈਂਟ ਦਾ ਸੈਟਅਪ ਜਿਹੜਾ ਬਣਿਆ ਹੋਇਆ ਹੈ ਉਹ ਠੀਕ ਹੈ, ਉਹਦੇ 'ਚ ਕਈ ਸਾਰੀਆਂ ਗਲਤੀਆਂ ਹੈਗੀਆਂ ਨੇ, ਆਪਾਂ ਹੁਣੇ ਵੀ ਅਜੇ ਗੱਲ ਵੀ ਕੀਤੀ ਹੈ, ਲੇਕਿਨ ਸਟਿਲ ਜਿਹੜਾ ਪ੍ਰੀਵੈਂਟਿਵ ਪ੍ਰਮੋਟਿਵ ਪ੍ਰੋਗਰਾਮ ਦੇ ਅੰਡਰ ਆਉਂਦਾ ਹੈ, ਜਿਹੜਾ ਵੈ- ਅ, ਜਿਹੜੀ ਹੈਗੀ ਹੈ, ਇਹ ਗਵਰਨਮੈਂਟ ਦਾ ਸੈਟਅਪ ਬਹੁਤ ਸੋਹਣਾ ਬਣਿਆ ਹੋਇਆ, ਸਾਰੇ ਇੰਡੀਆ 'ਚ ਬਹੁਤ ਸੋਹਣਾ ਬਣਿਆ ਹੋਇਆ।
ਹੂੰ
ਪੰਜਾਬ ਤਾਂ ਪੰਜਾਬ ਵਿੱਚ ਤਾਂ ਬਹੁਤ ਹੀ ਜ਼ਿਆਦਾ ਅੱਛਾ ਹੈਗਾ। ਕਿਤੇ ਕਿਤੇ ਕੋਈ ਲੋਕ, ਕੋਈ ਇੰਡੀਵਿਜੂਅਲ ਉਲਟ ਪੁਲਟ ਗਲਤੀ ਕਰਦਾ ਹੋਵੇ, ਉਹ that is a very different issue.
ਹੂੰ
ਸੋ ਇਹ ਇਹ ਗੱਲ ਅ, ਜਿਵੇਂ ਆਪਾਂ ਕਹਿੰਦੇ ਹਾਂ ਸਰਕਾਰੀ ਹਸਪੀਟਲ ਵਧੀਆ ਹੈਗੇ ਆ, ਤੁਹਾਨੂੰ ਬਾਕ ਪ੍ਰਾਈਵੇਟ ਦੇ ਮੁਕਾਬਲੇ 'ਚ ਠੀਕ ਠਾਕ ਸਰਵਿਸਿਜ਼ ਵੀ ਮਿਲ ਜਾਂਦੀਆਂ ਨੇ, ਪਰ ਉਹ ਮਤਲਬ ਸੋਹਣੇ ਜਿਹੇ ਕੱਪੜੇ ਪਾ ਕੇ ਤੇ ਨਰਸ ਚਾਰ ਚੁਫੇਰੇ ਘੁੰਮਦੀ ਹੋਵੇ, ਉਹ that is not possible in the government hospitals.
ਹੂੰ
ਸੋ ਇਹ ਇਹ ਨਾ ਉਹ ਲੋਕੀ, ਬਹੁਤ ਸਾਰੇ ਲੋਕ ਜਿਹੜੇ ਨੇ ਉਹ ਕਾਸਮੈਟਿਕ ਚੀਜ਼ਾਂ ਜਿਹੜੀਆਂ ਨੇ ਉਹਨੂੰ ਪ੍ਰੋਫੈਸ਼ਨਲਿਜ਼ਮ ਦੇ ਨਾਲ ਕੋਰਿਲੇਟ ਕਰਦੇ ਆ, ਨਹੀਂ। ਸੋ ਇਹ ਇਹ ਸ਼ੀਸ਼ੇ ਵਾਲੇ ਹਸਪੀਟਲ ਨੇ ਔਰ ਅ, ਜਿਹੜੇ ਗਵਰਨਮੈਂਟ ਹਸਪੀਟਲ ਨੇ ਉਹ ਬੇਸਿਕਲੀ ਪਬਲਿਕ ਵੈਲਫੇਅਰ ਹਸਪੀਟਲਸ ਨੇ।
ਹੂੰ
ਇਹ ਇਹ ਡਿਫਰੈਂਸ ਹੈ ਦੋਨਾਂ ਦਾ ਆਪਸ ਵਿੱਚ।
ਹੂੰ ਡਾਕਟਰ ਸਾਹਿਬ, ਇਹ ਇੰਟਰਵਿਊ, ਗੱਲਬਾਤ ਸਾਡੀ ਬਹੁਤ ਇਨਫੋਰਮੇਟਿਵ ਆ ਤੇ ਉਮੀਦ ਕਰਦੇ ਹਾਂ ਕਿ ਲੋਕ ਬਹੁਤ ਕੁਝ ਨਵਾਂ ਸਿੱਖਣਗੇ। ਮੈਨੂੰ ਲੱਗਦਾ ਵੈਕਸੀਨ ਵਾਲਾ ਤਾਂ ਇਹ ਸਾਡੇ ਕੈਮਰਾਮੈਨ ਵੀ ਬੈਠੇ ਨੇ, ਇਹਨਾਂ ਦਾ ਬੱਚਾ ਵੀ ਛੋਟਾ, ਸੋ ਇਹ ਬਹੁਤ ਸਾਰੇ ਲੋਕਾਂ ਦੇ ਕੰਮ ਆਉਣ ਵਾਲੀਆਂ ਚੀਜ਼ਾਂ ਨੇ ਤੇ ਸੋ ਉਮੀਦ ਕਰਦੀ ਹਾਂ ਕਿ ਲੋਕਾਂ ਨੂੰ ਇਹ ਬਹੁਤ ਇੰਟਰਵਿਊ ਪਸੰਦ ਆਉਣ ਵਾਲਾ। Thank you so ਮਚ ਗੱਲਬਾਤ ਕਰਨ ਲਈ।
Thank you, ਸਤਿ ਸ਼੍ਰੀ ਅਕਾਲ।
ਉਮੀਦ ਕਰਦੇ ਹਾਂ ਤੁਹਾਨੂੰ ਇੰਟਰਵਿਊ ਬਹੁਤ ਅੱਛਾ ਲੱਗੇਗਾ। ਗੱਲਬਾਤ ਅੱਛੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।